ਚਾਚਿਆਂ ਤਾਇਆਂ 'ਚ ਬਹਿਣ ਦਾ ਟਾਈਮ ਮਿਲਿਆ। ਇਹ ਤਾਂ ਸਵਾਲ ਕੱਢੀ ਜਾਂਦੇ ਆ, ਤਾਂ ਸਲੇਟ ਰੱਖੀ ਵੀ ਇਹਨਾਂ ਦੀ, ਤੇ ਇਹਨਾਂ ਨੇ ਜਵਾਕ ਵੀ ਸੱਦ ਲਏ ਤੇ ਹੁਣ ਸਵਾਲ ਵੀ ਪੈਂਦੇ ਆ। ਤੇ ਲਓ ਅਨੰਦ ਸਵਾਲਾਂ ਦਾ, ਤੁਹਾਨੂੰ ਵੀ ਪਾਉਂਦੇ ਆ ਭਰਾ, ਦੇਖੋ ਇਹ ਜਿਹਾ ਕੋ ਕਰਨਾ ਵਧੀਆ ਚੰਗਾ ਲੱਗਦਾ। ਹਾਂ ਵੀ ਚਾਚਾ ਦੱਸੋ, ਜਿਵੇਂ ਆ ਚਾਰ ਚਾਰ ਰੱਖੇ ਵੇ ਆ ਇਹ ਵੀ, ਇਹ ਚਾਰ ਚਾਰ, ਇੱਧਰ ਨੂੰ ਵੀ ਬਾਰਾਂ ਤੇ ਇੱਧਰ ਨੂੰ ਵੀ ਬਾਰਾਂ, ਤੇ ਇਹਦੇ ਚੋਂ ਇੱਕ ਇੱਕ ਚੱਕ ਇੱਕ ਚੱਕਣੀ ਆ ਪਹਿਲਾਂ, ਵੀ ਜੋੜ ਬਾਰਾਂ ਹੀ ਰਵੇ।
ਹੂੰ ਹਾਂ ਇਧਰ ਵੀ ਬਾਰਾਂ ਬਣ। ਹਾਂ, ਬਾਰਾਂ ਹੀ ਰਹਿ।
ਕਰੋ ਬਈ ਅੜੀ, ਕਰੋ ਪੁੱਤ, ਇਹਨਾਂ ਚੋਂ ਇੱਕ ਚੱਕ ਲਓ,
ਇਹ ਚ ਇੱਕ ਬਾਹਰ, ਇੱਕ ਐਂ ਚੱਕ ਕੇ ਪਾਸੇ ਰੱਖ ਲੈਣੀ ਆ।
ਪਾਸੇ ਰੱਖ ਲੈਣੀ ਆ,
ਬਾਰਾਂ ਫੇਰ ਬਣ।
ਬਾਰਾਂ ਰਵੇ।
ਬਾਰਾਂ ਹੀ ਰਵੇ ਸਾਹਿਬ
ਇਹਨਾਂ ਚੋਂ ਇੱਕ ਇੱਕ ਬਾਹਰ,
ਸਾਰਿਆਂ ਦਾ ਬਾਰਾਂ ਰਵੇ ਜਾਂ?
ਹਾਂ, ਆਏ ਨੂੰ
ਸਾਰਿਆਂ ਦਾ ਬਾਰਾਂ।
ਇੱਧਰ ਨੂੰ ਵੀ ਬਾਰਾਂ, ਇੱਧਰ ਨੂੰ ਵੀ
ਦੇਖ
ਵੀ ਆਏ ਨੂੰ।
ਬਾਰਾਂ,
ਐਸ ਲੋਟ ਵੀ ਬਾਰਾਂ, ਇਹ ਐਸ ਲੋਟ ਵੀ ਬਾਰਾਂ, ਇੱਕ ਚੱਕ ਲੈਣੀ ਆ ਹੁਣ ਬਾਹਰ ਕੱਢ ਲਈ।
ਬਾਹਰ ਕੱਢਣੀ ਹੈ।
ਹੁਣ ਵੀ ਇਹਨਾਂ ਦਾ ਜੋੜ ਆਈ ਬਾਰਾਂ ਰਵੇ, ਇੱਧਰ ਨੂੰ ਵੀ ਬਾਰਾਂ ਰਵੇ, ਫੇਰ ਦੋ ਚੱਕ ਲੈਣੀਆਂ, ਫੇਰ ਵੀ ਬਾਰਾਂ ਰਵੇ।
ਇਧਰੋਂ ਹਰਕਤ ਕਰਨੀ ਪਊ ਤੁਹਾਨੂੰ, ਕੋਈ ਦਿੱਕਤ ਨਹੀਂ।
ਕਿਤੋਂ ਕਰੋ ਜਾਣ ਦੀ।
ਚੱਕ ਕੇ ਬਾਹਰ ਕੱਢਣੇ, ਡੱਬੇ 'ਚ ਨਹੀਂ ਰੱਖਣੀ ਜਾਣੀ।
ਹਾਂ
ਉਹ ਇੱਕ ਜਾਣੀ ਕੱਢ ਲੈਣੀ ਵਿੱਚੋਂ ਡੱਬੇ ਜਦੋਂ ਬਾਹਰ ਹੋ ਗਈਆਂ।
ਫਰਜ਼ ਕੀਤਾ ਇਹ ਚੋਂ ਇੱਕ ਕੱਢ ਲਈ,
ਬੈਠੋ ਪੁੱਤ, ਲੋਟ ਹੋ ਕੇ, ਬੂਟ ਲਾ ਲਓ ਇੱਧਰ, ਲੋਟ ਹੋ ਕੇ ਬਹਿ ਜਾਓ,
ਲੜਾਈ ਦਾ ਹੁੰਦਾ ਦਿਮਾਗ ਲੜਾਓ।
ਆਪਾਂ ਦੂਜਾ ਵੀ ਇੱਧਰ ਨੂੰ ਹੁਣ
ਦਿਮਾਗ ਲੜਾਓ। ਇਹ ਨਵੇਂ
ਨਹੀਂ ਨਹੀਂ, ਆ ਜੂ ਦਿਮਾਗ ਚ ਆ ਗਈ ਤਾਂ ਬਹੁਤ ਮਾੜੇ ਜਿਹੇ ਤੇ ਆ ਜਾਣੀ।
ਬਾਰਾਂ ਚੋਂ ਘੱਟ ਨਹੀਂ ਗਈ ਇੱਕ।
ਨਵੇਂ ਮੁੰਡੇ ਆ। ਚਾਚਾ ਦਿਖਾਓ ਮੂੰਹ ਦਾ, ਦਿਖਾ ਦਿਓ ਇੱਧਰ, ਕੱਢੋ ਕੱਢੋ।
ਇੱਧਰ ਨਹੀਂ ਆਏ ਨੀ ਦੱਸ। ਨਹੀਂ ਨਹੀਂ, ਇਉਂ ਨਹੀਂ, ਇਹਦੀ ਇਹਦੀ ਵੇਖ ਵੀ ਕਿੰਨੀ ਪੜ੍ਹਾਈ ਹੈ ਇਹਦੀ, ਕਿੰਨੀ ਹੈ ਉਹਦੀ, ਕਿੰਨੀ ਹੈ।
ਹੂੰ ਆਹ ਮੁੰਡਾ ਜਿਹੜਾ, ਆਹ ਮੁੰਡਾ ਆਹਾ, ਇਹਨੇ ਤਾਂ ਐਤਕੀ ਪਲੱਸ ਟੂ ਦੇ ਪੇਪਰ ਦਿੱਤੇ ਆ। ਤੂੰ ਕਾਹਦੇ ਦਿੱਤੇ ਓਏ?
ਮੈਂ ਗਿਆਰਵੀਂ।
ਤੂੰ ਗਿਆਰਵੀਂ ਦੇ, ਤੂੰ ਇਹਨੇ ਨੌਵੀਂ ਦੇ। ਕਰੋ ਬਈ ਸਵਾਲ, ਮੈਥ ਪੜ੍ਹਦੇ ਆ ਨਾ, ਇਹ ਮੈਥ ਵਾਲਾ ਹੀ ਆ। ਚਲੋ ਚੱਕੋ, ਕੱਢੋ ਬਈ ਕੱਢੋ ਕਰਾਂ, ਇਹਨਾਂ ਟਾਈਮ ਹੈ ਨਹੀਂ ਇੱਧਰ।
ਸਮਾਂ ਤਾਂ ਲੱਗੂਗਾ।
ਜਿਹੜਾ ਬੰਦਾ ਇਹਨਾਂ ਚੋਂ ਕਰੂਗਾ
ਇਹ ਕੱਢਤੀ, ਉਧਰੋਂ ਇੱਕ ਇੱਥੇ ਦੇ ਦੇ।
ਨਾ ਬਈ ਚਾਚਾ ਤੂੰ ਕਾਹਤੋਂ ਦੱਸਦਾ ਬਈ?
ਤੂੰ ਨਾ ਦੱਸ ਬਈ, ਆਵਾਂ ਨਾ ਦੱਸ।
ਅੱਛਾ, ਐਂ ਵੀ ਹੋ ਸਕਦਾ, ਠੀਕ ਆ।
ਐ ਵੀ ਹੋ ਸਕਦਾ। ਉਹ ਫੇਰ ਮਾੜਾ ਜਿਹਾ ਤੋਰਨਾ ਤਾਂ ਹੈਗਾ ਹੀ ਹੈ।
ਨਹੀਂ ਨਹੀਂ,
ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਪੰਜ ਛੇ ਸੱਤ ਅੱਠ
ਇਹ ਤਾਂ ਬਈ ਚੀਟਿੰਗ ਆ। ਚਲੋ ਬਜ਼ੁਰਗ ਨੇ ਦੱਸਿਆ ਚਾਚੇ ਨੇ, ਚੱਲ ਹਾਂ ਇੱਕ ਹੋਰ ਕੱਢ ਫਿਰ ਹੁਣ।
ਆ ਬਣ ਗਏ।
ਚੱਲ ਉਹਦਾ ਦੱਸਤਾ ਹੁਣ,
ਕਿਆ ਬਾਰਾਂ
ਹਾਂ ਕੱਢਤੀ, ਹੁਣ ਦੇਖ ਹੁਣ ਕਿ ਹੁਣ ਕਰ ਬਰਾਬਰ ਗਿਣ ਕਿੰਨੇ ਕਿੰਨੇ ਹੋ ਗਏ?
ਛੇ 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 ਬਾਰਾਂ, ਛੇ ਛੇ।
ਇਹਨਾਂ ਦੇ ਵੀ ਘਟਾ ਹੁਣ, ਇੱਕ ਮਿੰਟ ਰੁਕ ਜੀ।
ਹਾਂ ਬਾਰਾਂ। ਹੁਣ ਇੱਕ ਹੋਰ ਕੱਢੋ
ਕੱਢੋ ਵੀ ਆ ਤੁਹਾਡੇ ਚੋਂ ਕੱਢੋ ਹੁਣ।
ਇਹਨਾਂ ਤੋਂ ਕਢਾ, ਇਹਨਾਂ ਤੋਂ ਤੂੰ ਨਹੀਂ ਹੱਥ ਲਾਉਣਾ, ਕੱਢੋ ਬਈ।
ਇਹੀ ਫਾਰਮੂਲਾ।
ਕਿਉਂ ਚਾਚਾ,
ਹਾਂ ਠੀਕ ਹੈ, ਠੀਕ ਹੈ, ਹਾਂ ਹੀ ਹੋਣਾ ਚਾਹੀਦਾ।
ਜਵਾਕਾਂ ਦਾ ਦਿਮਾਗ ਲੱਗਣਾ ਚਾਹੀਦਾ, ਐਵੇਂ ਉੱਥੇ ਬੈਠੇ ਰਹਿੰਦੇ। ਹੁਣ ਪੇਪਰ ਪੂਪਰ ਦਿੱਤੇ ਵੇ ਇਹਨਾਂ ਦੇ।
ਸ਼ਾਬਾਸ਼।
ਇੱਧਰ ਰੱਖਦਾ।
ਰੱਖ ਦੇ ਜਿੱਥੇ ਮਰਜ਼ੀ ਰੱਖ ਲਾ, ਇੱਕ ਬਾਹਰ ਕੱਢਣੀ ਆ।
ਚੱਕਣੀ ਆ, ਕੱਢਣੀ ਇੱਕ ਬਾਹਰ।
ਹੂੰ। ਨਹੀਂ, ਇਧਰੋਂ ਉਧਰੋਂ, ਹਾਂ।
ਹੁਣ ਕਿੰਨੇ ਹੋ ਗਏ ਫਿਰ? ਬਾਰਾਂ ਹੋ ਗਏ ਗਿਣ।
ਸੱਤ, ਅੱਠ, ਨੌ, ਦਸ, ਗਿਆਰਾਂ।
ਓਏ ਹਾਂ ਓਏ ਦੋ,
ਨਹੀਂ ਨਹੀਂ, ਐ ਐ ਐ ਕਰ ਕਰ ਨਹੀਂ ਆਉਣੀ, ਐ ਨਹੀਂ, ਐ ਗਿਣ ਕੇ ਦੱਸ।
ਬਾਰਾਂ ਹੋ ਗਏ।
ਆ ਭਾਈ ਹੁਣ ਕਹ ਬਾਰਾਂ ਹੋ,
ਹਾਂ
ਬਾਰਾਂ ਹੋ ਗਏ। ਹਾਂ, ਬਾਰਾਂ ਹੋ ਗਏ।
ਐ ਕਹਿ ਵੀ ਜਵਾਕਾਂ ਨੇ ਸਵਾਲ ਕੱਢਤਾ।
ਇਹ ਵੀ ਕਰਤਾ ਵੀ ਇਹਦਾ ਤਿੰਨ ਤੇ ਦੋ ਪੰਜ, ਦੋ ਸੱਤ, ਦੋ ਨੌ ਤੇ ਤਿੰਨ ਬਾਰਾਂ। ਹਾਂ ਓਏ ਸੱਚੀ ਕਰ ਗਏ ਓਏ।
ਹੂੰ।
ਚੱਲ ਫਿਰ ਹੁਣ ਪੁੱਤ ਹੋਰ ਆ ਜਾਓ, ਸਵਾਲ ਬਥੇਰੇ ਆ। ਨੌ ਆ, ਆ ਵਿੱਚ ਪਾਉਣੀ ਆ, ਨੌ ਹੀ ਰਹਿਣਾ,
ਆ ਆ ਇਹਨੂੰ ਨਾ ਵਿੱਚ ਲੈ।
ਇਹਨਾਂ ਨੂੰ ਨਾ ਵਿੱਚ ਰਹਿ।
ਇਹ ਨਹੀਂ ਹੈ।
ਆ ਨੌ ਹੀ ਆ, ਉਹ ਇੱਕ ਵਿੱਚ ਪਾ ਦਿਓ।
ਚੱਲ ਵੀ ਤਰਨ, ਹੁਣ ਤੂੰ ਦਿਮਾਗ ਲਾ।
ਅੱਡੋ ਅੱਡ ਟੋਲੀਆਂ ਬੈਠੀਆਂ, ਰੌਣਕ ਆ ਯਾਰ, ਰੌਣਕ ਰੌਣਕ। ਇਹ ਆ ਮੋੜ ਵਾਲੀ ਰੌਣਕ। ਵਿੱਚ ਪਾਉਣੀ ਆ ਉਹ, ਜੋੜ ਨੌ ਹੀ ਰਵੇ,
ਬਾਹਰ ਨਹੀਂ ਕੱਢਣੀ ਕੋਈ ਡੀਟੀ।
ਬਾਹਰ ਕੋਈ ਨਹੀਂ। ਉਹ ਵਿੱਚ ਪਾਉਣੀ ਆ, ਕੱਢਣੀ ਨਹੀਂ। ਇਹ ਆਏ ਨੂੰ ਵੀ ਨੌ ਰਹਿਣ, ਆਏ ਨੂੰ ਰਹਿਣ, ਉਹ ਨੌ ਵਿੱਚ ਪਾ ਦੇਣੀ ਆ। ਉਹ ਫਰਜ਼ ਕਰ ਲਾ ਇੱਥੇ ਪਾਤੀ, ਹੁਣ ਇਹਨਾਂ ਦਾ ਜੋੜ ਨੌ ਨੌ ਰਵੇ। ਵੀ ਹੁਣ ਤਿੰਨ ਤਿੰਨ ਨੌ ਸੀ ਨਾ, ਆਹ ਵਿੱਚ ਪਾਉਣੀ ਆ, ਜਿੱਥੇ ਮਰਜ਼ੀ ਰੱਖੋ ਉਹਨੂੰ, ਜਿਹੜੀ ਜਿੱਥੇ ਮਰਜ਼ੀ ਚੱਕ ਸਕਦੇ ਆ। ਠੀਕ ਹੈ, ਉਹ ਪਾਸੇ ਕਰ ਜਿਹੜੀ ਵਾਧੂ ਆ, ਉਹਨੂੰ ਵਿੱਚ ਪਾ ਲਾ ਕਿਤੇ। ਹਾਂ
ਗਿਣ ਕਿੰਨੀਆਂ ਹੋ ਗਈਆਂ?
ਚਾਰ, ਦਸ।
ਕੋਈ ਮੈਂ ਮੰਦਰ ਨੇ ਕਿਹਾ ਸੀ ਨਹੀਂ ਹੋਣੇ, ਦਿਮਾਗ ਚ ਆਈ ਗੱਲ।
ਕਰੋ ਬਈ,
ਲੰਮਾ ਸਬਰ ਵੀ, ਲੰਮਾ ਸਬਰ
ਇੰਨਾ ਥੋੜਾ ਹੀ ਆ।
ਆਉਂਦਾ ਵੀ ਦਿਮਾਗ 'ਚ।
ਕਰੋ ਕਰੋ ਕਰੋ। ਆ ਜਾ ਆ ਜਾ ਬਾਬਾ ਆ ਜਾ। ਆਹ ਤੇ ਜਵਾਕ ਲਾਏ ਵੇ ਆ,
ਹਾਂ, ਅੱਛਾ।
ਗੱਲਾਂ ਬਹੁਤ ਮਾਰਦੇ ਆ। ਇਹਨਾਂ ਦਾ ਜੋੜ ਐਂ ਵੀ ਨੌ ਰਵੇ, ਐਂ ਵੀ ਨੌ ਰਵੇ। ਆਹ ਤਿੰਨ ਤਿੰਨ ਆ ਚਾਰ ਸਫੇਰੇ ਆ ਪਾਓ ਵੀ ਕਿੱਥੇ ਪਾਉਣੇ ਆ।
ਹੂੰ।
ਆਹ ਸਹੀ ਨੌ ਨੌ ਆ ਹੁਣ।
ਹਾਂ।
ਤਿੰਨ ਛੇ ਨੌ, ਤਿੰਨ ਛੇ ਨੌ। ਆਹ ਵਿੱਚ ਪਾਉਣੀ ਆ, ਆਹ ਵਾਲੀ ਬਾਹਰ ਨਹੀਂ ਕੱਢਣੀ,
ਤੇ ਬਾਹਰ ਕੋਈ ਵੀ ਨਹੀਂ ਕੱਢ।
ਬਾਹਰ ਨਹੀਂ ਹੁਣ ਇਹਦੇ ਜੋੜਨੀਆਂ ਉਹਦੇ ਚ ਕੱਢੀਆਂ ਸੀ।
ਜੋੜ ਨੌ ਹੀ ਰਹਿਣਾ। ਇਹਨੂੰ ਪਾ, ਕਿੱਥੇ ਪਾਵੇਂਗਾ? ਜੋੜ ਨੌ ਹੀ ਰਵੇ।
ਪਾਈ ਦਾ ਹੁੰਦੀਆਂ ਕੇਰਾਂ ਤਾਂ ਵੇਖ ਜਿੱਥੇ ਜਾ ਕੇ ਸੈੱਟ ਹੁੰਦੀਆਂ ਉੱਥੇ ਕਰ ਲਾ। ਐਂ ਐਂ ਦਿਮਾਗ ਲੜਾਈ ਦਾ ਹੁੰਦਾ। ਠੀਕ ਹੈ, ਠੀਕ ਕਰੀ ਚੱਲ, ਕੋਈ ਗੱਲ ਨਹੀਂ। ਜੇ ਗਲਤ ਹੋ ਜੂ ਤਾਂ ਫੇਰ ਕੀ ਹੋ ਜੂ? ਦਿਮਾਗ ਤਾਂ ਲੜਾ ਵੀ ਉਹ ਕਿੱਥੇ ਪੈਣੀ ਹੈ।
ਠੀਕ ਆ। ਇੱਕ ਇੱਧਰ।
ਰੱਖ ਇਹਨੂੰ ਜਿੱਥੇ ਮਰਜ਼ੀ ਰੱਖ, ਤੂੰ ਰੱਖ ਤਾਂ ਸਹੀ। ਗਲਤ ਗਲਤ ਹੋ ਜੂ, ਗਲਤ ਹੋ ਜੇ ਕੋਈ ਨਹੀਂ, ਇਹਦਾ ਚੈੱਕ ਕਰਨਾ ਆਪਾਂ।
ਰੱਖ ਕੇ ਦੇਖ,
ਜਿੱਥੇ ਫਿੱਟ ਆ ਗਈ ਉੱਥੇ ਰੱਖ। ਤੂੰ ਰੱਖ ਤਾਂ ਸਹੀ ਕਿਰਾਂ।
ਨਹੀਂ ਲੋਟ।
ਨਹੀਂ ਲੋੜ ਆਊਗੀ ਤੇਰਾ, ਗਲਤ ਹੋ ਜੂ ਫੇਰ ਕੀ ਹੋ, ਗਲਤੀ ਹੋਊ।
ਰੱਖਦਾ ਸਹੀ ਕਿਤੇ।
ਤੂੰ ਰੱਖ ਤਾਂ ਸਹੀ। ਹਾਂ ਹੁਣ ਨਹੀਂ, ਇੱਕ ਮਿੰਟ ਇੱਕ ਮਿੰਟ ਕੱਢ ਦੇ।
ਉਹ ਪੰਜਾਂ ਚ ਨਾ ਰੱਖ, ਇੱਧਰ ਰੱਖ ਕੇ।
ਆ ਹੁਣ ਆ ਰੱਖ ਲਈਆਂ ਨਾ, ਕਿੰਨੀਆਂ ਵੱਧ ਗਈਆਂ ਨਾ।
ਹਾਂ।
ਹਾਂ ਹੁਣ ਹੁਣ ਇਹਨੂੰ ਹੋਰ ਥਾਂ ਹੋਰ ਖਾਨੇ 'ਚ ਰੱਖ ਕੇ ਵੇਖ। ਉਸੇ ਨੂੰ ਕਿਸੇ ਹੋਰ ਖਾਨੇ 'ਚ ਰੱਖ,
ਜਿੰਨਾ ਟਾਈਮ ਰੱਖਦਾ ਨਹੀਂ ਓਨਾ ਟਾਈਮ ਪਤਾ ਨਹੀਂ ਲੱਗਣਾ।
ਉਹਨਾਂ ਕਰ ਪਤਾ ਹੀ ਨੀ ਲੱਗਣਾ ਤੈਨੂੰ।
ਇੱਧਰ ਚਾਚਾ ਹੋਰ ਆ ਗਿਆ। ਆ ਜਾ ਚਾਚਾ, ਆ ਜਾ, ਆ ਜਾ, ਤੈਨੂੰ ਡਿੱਕੀ ਜਾਂਦੇ ਆ।
ਹਾਂ ਅੱਠ ਅੱਠ ਨੰਬਰ ਵਾਰਡ ਦੇ ਸਾਬਕਾ ਮੈਂਬਰ
ਅੱਠ ਨੰਬਰ ਵਾਰਡ ਦਾ ਸਾਡਾ ਸਾਬਕਾ ਮੈਂਬਰ ਸਰਦਾਰ ਹਾਕਮ ਸਿੰਘ ਜੀ, ਆ ਜਾ। ਇਹ ਆ ਸਾਡਾ ਚਾਚਾ ਗੁਰਚਰਨ ਸਿੰਘ ਟੋੜਾ। ਇਹ ਆ ਬਾਬਾ ਸਾਧੂ, ਬਾਬਾ ਝਾਕਦਾ। ਇਹ ਆ ਚਾਚਾ ਮਨ ਸੁਖਮੰਦਰ ਸਿੰਘ ਜੀ।
ਸੁਖਮੰਦਰ ਸਿੰਘ
ਜਈ
ਉਹ ਬੈਠਾ ਸਾਡਾ ਮਾਸੜ ਬਲਵੰਤ ਸਿੰਘ ਬੰਤਾ। ਬੋਲ, ਹਨੇਰਾ ਹੋਈ ਜਾਂਦਾ ਬਈ,
ਤਾਂ ਹੁਣ ਤਾਂ ਆ ਗਿਆ ਦਿਮਾਗ 'ਚ ਤੇਰੇ, ਹੁਣ ਤਾਂ ਲੈ ਲਿਆ ਕੰਮ।
ਅੱਜ ਤਾਂ ਬਦਾਮ ਆ ਗਏ ਹਨ। ਅੱਜ ਲੋਸ ਲੋਟ ਆ ਕੰਮ, ਐਵੇਂ ਰਾਤ ਗਿੜਕਾਂ ਹੀ ਲਈ ਫਿਰਦਾ ਸੀਗਾ। ਕੀ ਹੋ ਗਿਆ?
ਬਦਾਮ ਖਾਦੇ ਜਾਣਗੇ।
ਕੀ ਹੋ ਗਿਆ ਹੁਣ?
ਐਵੇਂ ਕਹਿ ਕਹਿ
ਹੁਣ ਇੱਕ ਵਿੱਚ ਪਾਉਣੀ ਆ।
ਨੌ ਨੌ
ਹੈਲੋ,
ਨੌ ਨੌ ਨਹੀਂ ਹੁੰਦੇ।
ਕਰਨਾ, ਇੱਕ ਡੀਟੀ ਕਿੱਥੇ ਲਈਏ?
ਕਹਿ ਵੀ ਅੱਖਾਂ ਵਿੱਚੋਂ ਮੂੰਹ ਚ ਮਾਰ ਕਰਾਉ।
ਓਏ ਖਾਣੀ ਨਹੀਂ, ਬਦਾਮ ਨਹੀਂ ਖਾਣਾ, ਬਾਅਦ ਚ ਖਵਾ ਦਿਆਂਗੇ ਤੁਹਾਨੂੰ।
ਖਾਣੇ ਆ, ਖਾਣੇ ਖਾਣੇ ਆ, ਉਹ ਜਿਹੜੇ ਪਾਸੇ ਕੱਢੇ ਪਏ ਖਾਣੇ ਆ।
ਗਿਣ ਕੇ ਵੀ ਦਿਖਾਉਣੇ ਆ ਨਾ ਫਿਰ ਆਪਾਂ।
ਗਿਣ ਕੇ ਦਿਖਾਉਣੇ ਆ, ਇਹਨਾਂ ਦੀ ਗਿਣਤੀ ਵੀ ਉਵੇਂ ਚਾਹੀਦੀ ਆ।
ਰੱਖ ਹੁਣ ਜਿੱਥੇ ਰੱਖਦਾ ਤੂੰ, ਇਹ
ਅੜ
ਪੰਦਰਾਂ ਸੋਲਾਂ ਗਿਣ।
ਤਾਂ ਚੱਕਿਆ, ਹੋਰ ਕਿਤੇ ਰੱਖ,
ਅੜ ਗਿਆ ਕੜੋਚ ਵਾਲਾ।
ਹੋਰ ਕਿਤੇ ਰੱਖ ਕੇ ਵੇਖ ਲੈ। ਇਹ ਇਹ ਵਾਲੀ ਬਾਹਰ ਨਹੀਂ, ਇਹਨਾਂ ਖਾਨੇ 'ਚ ਰੱਖ ਕੇ ਵੇਖ।
ਓਏ ਅੱਗੇ ਖਾਨਾ ਵਿਚਾਲੜਾ ਭਾਰੀ ਕਰਿਆ ਸੀ, ਹੁਣ ਹੌਲਾ ਕਰ ਲੋ।
ਐਵੇਂ ਕਰਦਾ, ਹੌਲਾ ਨਾ ਕਰ।
ਹੁਣ ਕਿੰਨੇ ਹੋ ਗਏ ਦੇਖ,
ਉਹ ਨਹੀਂ,
ਕਿੰਨੇ ਹੋ ਗਏ?
ਨੌ ਨੌ ਹੋ ਗਏ।
ਮਾਰਾ ਕੰਨ ਤੇ ਹੋਏ ਪਏ ਆ। ਦੱਸ,
ਹੁਣ ਦਿਖਾ ਦੇ ਵੀ ਚਾਰ ਉਧਰ ਆ, ਚਾਰ ਉਧਰ ਆ।
ਆਹ ਦੇਖ ਭਰਾ, ਐ ਹੋਇਆ ਇਹ ਮੁੰਡਿਆਂ ਨੇ ਸਵਾਲ ਹੱਲ ਕਰਤਾ। ਚਾਰ ਦੋ ਛੇ ਤਿੰਨ ਨੌ, ਚਾਰ ਦੋ ਛੇ ਤਿੰਨ ਨੌ, ਠੀਕ ਹੈ।
ਇੱਕ ਮਿੰਟ ਖੜ ਜਾ।
ਲਾਈਟ ਜਗਾਈ ਬੇ ਦੀ, ਹਨੇਰਾ ਕਰ ਲਿਆ। ਆਹ ਦੇਖ ਲਓ ਭਰਾ, ਚਾਰ ਦੋ ਦੋ ਛੇ ਤੇ ਚਾਰ, ਚਾਰ ਦੋ ਛੇ ਤਿੰਨ ਨੌ, ਠੀਕ ਹੈ। ਉਧਰ ਨੂੰ ਵੀ ਨੌ ਹੋ ਗਏ। ਹੁਣ ਚਾਚਾ ਉਹ ਪਾ ਦੂਜੀ ਆਪਦੀ ਵਾਲੀ, ਉਹ ਉਹ ਪਾ। ਇਹ ਤਾਂ ਬਦਾਮਾਂ ਵਾਲੀ ਤਾਂ ਹੋ ਗਈ। ਚੱਲ
ਬਦਾਮ ਨਾ ਫੜਾਈ ਇਹਨੂੰ।
ਬਦਾਮ ਦਾ ਆਪਾਂ ਪਾਸੇ ਕਰ ਲੈਨੇ ਆ, ਖਾ ਜਾਏਗਾ।
ਨਾ ਰਾਤ ਸੌ ਰੁਪਿਆ ਫੜਾਉਂਦੇ ਸੀ।
ਰਾਤ ਵਾਲੇ ਸੌ ਦਾ ਹੀ ਲਿਆਇਆ ਇਹ।
ਸੌ ਸੌ ਦੇ ਬਦਾਮ ਲਿਆਂਦੇ ਹੁਣ, ਰਾਤ ਸੌ ਦੀਆਂ ਸ਼ਰਤਾਂ ਸੀਗੀਆਂ। ਖੁੱਲੇ ਤਰੀਕੇ ਨਾਲ ਬਣਾਈ ਚਾਚਾ।
ਉਹਦੇ ਚ ਵੀ ਡੱਬੇ ਹੀ ਬਣਾ ਲਓ।
ਉਹ ਉਹ ਵੀ ਡੱਬੇ ਹੀ ਬਣਾਉਣੇ ਆ, ਇੱਕ ਮਿੰਟ।
ਨਹੀਂ ਨਹੀਂ, ਉਹ ਡੱਬੇ ਨਹੀਂ ਬਣਨੇ। ਆਹੋ ਐ ਹਾਂ।
ਇੱਕ ਆ ਬਣ ਗਿਆ, ਇੱਕ ਹਾਂ
ਥੋੜੇ ਰਹਿ ਜਾਣਾ ਤਾਂ ਥੋੜੇ।
ਹਾਂ ਆਪਾਂ ਕਰ ਲੈਨੇ, ਕੋਈ ਗੱਲ ਨਹੀਂ। ਹਾਂ ਹਾਂ ਇਹ ਭਰਾ ਜੀ ਹੈਗਾ ਆਹ ਕੁੰਡਲ ਬਣੇ ਵੇ। ਇਹ ਇੱਕ ਜਿੱਥੋਂ ਮਰਜ਼ੀ ਸ਼ੁਰੂ ਕਰਨਾ, ਛੇ ਤੇ ਜਾ ਕੇ ਕਾਂਟਾ ਮਾਰਨਾ, ਤੇ ਉਹ ਉਹ ਇੱਕ ਰਹਿ ਸਕਦਾ, ਉਹਨੂੰ ਛੱਡ ਕੇ ਸਾਰੇ ਕਾਂਟੇ ਪੂਰੇ ਕਰਨੇ ਆ। ਚਲੋ ਬਈ ਚਾਚਾ, ਇਹਨਾਂ ਨੂੰ ਸ਼ੁਰੂ ਕਰ ਦੇ ਵੀ ਕਿਵੇਂ ਕਰਨੇ ਆ।
ਜਿਹੜਾ ਜਿਹੜਾ ਕਾਟਾ ਇੱਕ ਵਾਰੀ ਵੱਜ ਗਿਆ, ਉਹ- ਉਹਨੂੰ ਗਿਣਤੀ 'ਚ ਲੈਣਾ, ਉਹ ਤੋਂ ਸ਼ੁਰੂ ਨਹੀਂ ਕਰਨਾ।
ਉਹਨੂੰ ਦੁਬਾਰਾ ਗਿਣਤੀ 'ਚ ਲੈਣਾ। ਜਿਵੇਂ ਆਹ ਦੇਖੋ ਜੀ, ਦੇਖੋ ਭਰਾ, ਜਿਵੇਂ ਇੱਥੋਂ ਸ਼ੁਰੂ ਹੋਏ, ਇੱਕ ਦੋ ਤਿੰਨ ਚਾਰ ਪੰਜ ਛੇ, ਇਹ ਤੇ ਨਿਸ਼ਾਨੀ ਲਾਤੀ।
ਬਦਾਮ ਹੀ ਧਰ ਦੇ। ਬਦਾਮ।
ਇ-
ਹੁਣ
ਇੱਥੋਂ ਕਰਕੇ ਹੋਇਆ ਸੀ।
ਥੱਲੇ ਆਊਗਾ ਛੇ, ਇ- ਥੱਲੇ ਆਊਗਾ ਇਹ ਤਾਂ ਇਹ ਤੋਂ ਗਿਣ ਕੇ।
ਥੱਲੇ ਆਊ, ਇੱਥੇ ਆਊਗਾ।
ਚੱਲ ਇੱਥੋਂ ਕਰ ਲਾ, ਇੱਕੋ ਹੀ ਗੱਲ।
ਨਹੀਂ ਨਹੀਂ, ਉਹ ਥੱਲੇ ਆਊਗਾ, ਮੈਂ ਕਿਹਾ ਜਿਹੜੀ ਲਕੀਰ ਮਾਰੀ ਆ।
ਜੇ ਇੱਥੇ ਤੇਰੇ ਹਿਸਾਬ ਨਾਲ।
ਨਹੀਂ, ਇੱਥੋਂ ਲਾ ਲਾ, ਇੱਕ ਦੋ ਤਿੰਨ ਚਾਰ ਪੰਜ ਛੇ, ਇੱਥੋਂ ਸ਼ੁਰੂ ਕਰਕੇ, ਇੱਥੋਂ ਸ਼ੁਰੂ ਕਰਕੇ ਛੇ ਤੇ ਲਕੀਰ ਮਾਰ ਲਈ।
ਹਾਂ ਹਾਂ, ਹੁਣ ਕਿਹਾ ਵੀ ਉਹ ਜਿਹੜਾ ਕੱਟ ਉਹ ਕੱਟਿਆ ਗਿਆ, ਉਹ ਤੋਂ ਗਿਣਤ
ਉਹ ਉਹ ਤੋਂ ਗਿਣਤੀ। ਹੁਣ ਜਿੱਥੋਂ ਮਰਜੀ ਮਾਰ, ਮਾਰੋ ਚਾਚਾ, ਮਾਰੋ ਮਾਰੋ ਮਾਰੋ, ਗਿਣੋ।
ਦੱਸੋ ਬਈ। ਇੱਕ ਮਿੰਟ, ਇੱਕ
ਵੀ ਕਾਂਟਾ ਹੁਣ ਕਿੱਥੇ ਆਉਣਾ ਚਾਹੀਦਾ?
ਜੇ ਉਹ ਸਾਰੇ ਸਾਰੇ ਦੇ ਕਾਂਟਾ
ਕਿਸੇ ਤੇ ਆਵੇ।
ਇਹਨਾਂ ਨੂੰ
ਮਾਰਨਾ,
ਉਹ ਨਹੀਂ ਨਹੀਂ, ਆਏ ਨਹੀਂ ਆਏ।
ਸਮਝਾਓ।
ਸਾਰਿਆਂ ਦੇ ਕਾਂਟਾ ਮਾਰਨਾ, ਠੀਕ ਹੈ।
ਹਾਂ,
ਨਹੀਂ, ਇਹਨਾਂ ਨੂੰ ਤਾਂ ਬਦਾਮ ਦੇ ਪਹਿਲਾਂ।
ਉਹ ਬਦਾਮ ਨਹੀਂ।
ਬਦਾਮ ਨਹੀਂ, ਬਦਾਮ ਦੀ ਲੋੜ ਹੀ ਨਹੀਂ ਹੁਣ ਤਾਂ।
ਹਾਂ, ਛੇ ਕਿੱਥੋਂ ਕੱਢਿਆ ਇਹ?
ਹਾਂ ਚੱਲ ਇਹ ਹੋ ਹੁਣ ਹੁਣ ਗਾਹਾਂ ਗਿਣਾ।
ਉੱਚੀ ਬੋਲ ਕੇ ਗਿਣਨਾ। ਹਾਂ, ਹੁਣ ਚਲੋ ਗਾਂਹ,
ਹਾਂ ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਇਹ ਹੋ ਗਿਆ। ਫੇਰ ਗਾਂਹ ਚਲੋ,
ਗਿਣਾ ਗਿਣਾ, ਗਾਹਾਂ ਚਲਾਓ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇੱਥੇ ਕਿਵੇਂ ਛੇ ਆਉਣਗੇ?
ਹਾਂ ਚੱਲ ਠੀਕ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਥੇ ਛੇ ਆਉਣਗੇ।
ਚੱਲ ਗਾਂਹ।
ਇੱਥੇ ਨਾਲ ਇੱਥੋਂ ਗਿਣ ਕੇ ਛੇ ਆਉਣੇ ਨਹੀਂ।
ਇੱਥੇ ਆਉਣੇ ਨਹੀਂ ਛੇ।
ਚਲੋ ਹਾਂ,
ਹੁਣ ਕੋਈ ਉਹ ਉਹ ਤੋਂ ਨਹੀਂ ਸ਼ੁਰੂ ਕਰਨਾ, ਕੱਟੇ ਤੋਂ ਨਹੀਂ ਸ਼ੁਰੂ ਕਰਨਾ, ਦੂਜੇ ਤੋਂ ਕਰਨਾ ਸ਼ੁਰੂ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਕੱਟਣ ਦੇ, ਕੱਟਣ ਦੇ। ਹਾਂ ਠੀਕ ਹੈ, ਉਹ ਇੱਕ ਰਹਿ ਗਿਆ।
ਹੁਣ ਉਹ ਰਹਿ ਗਿਆ, ਕਰੋ, ਇੱਕ ਰਹਿ ਗਿਆ, ਉਹ ਭਰੋ। ਆਹ ਛੱਡ ਦੇਣਾ, ਉਹ ਇੱਕ ਕਾਂਢੀ ਲਾਉਣ ਵਾਲੇ ਰਹਿ ਗਈ। ਉਹ ਛੇ ਕਰੋ, ਕਿੱਥੋਂ ਆਊਗਾ?
ਉਹ ਕੱਲੇ ਨੂੰ ਨਹੀਂ ਲਾਉਣੀ ਕਾਟੀ ਪਰਲੇ ਨੂੰ
ਉਹ ਛੇ ਕਿੱਥੋਂ ਆਊਗਾ?
ਕਿ ਨਹੀਂ?
ਉਹਦਾ ਨੇੜ ਲੈ ਗਏ ਸੀ ਨਾ
ਨਹੀਂ, ਉਹ ਇਹ ਰਹਿਣਾ ਆਏ ਨੇੜ ਨਹੀਂ ਜਾਂਦਾ। ਇਹ ਤਾਂ ਫਿਰ ਇੱਕ ਰਹਿ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇੱਕ ਤਾਂ ਰਹਿਣਾ ਹੀ ਰਹਿਣਾ ਫਿਰ ਤਾਂ।
ਉਹ। ਆ ਹੂੰ ਲਾਓ,
ਇਹ ਤਾਂ ਦੋ ਪਏ ਆ।
ਗਿਣੋ ਤਾਂ ਸਹੀ, ਇੱਕ ਦੋ ਤਿੰਨ ਚਾਰ ਪੰਜ ਛੇ ਤਾਂ ਕਰੋ। ਜੇ ਇੱਥੋਂ ਇੱਥੋਂ ਗਿਣਨਾ, ਹੁਣ ਗਿਣ ਕੇ ਦੱਸੋ।
ਚਾਰ, ਪੰਜ, ਛੇ।
ਇਹਦਾ ਕੱਟਿਆ ਵਾ। ਜੇ ਹੁਣ ਇਹ ਤੋਂ ਸ਼ੁਰੂ ਕਰਦੇ ਆ, ਇਹ ਤੋਂ ਕਰਕੇ ਦੇਖੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇਹ ਵੀ ਕੱਟਿਆ ਵਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇਹ ਵੀ ਕੱਟਿਆ ਵਾ।
ਰਹਿ ਗਈ।
ਹੁਣ ਦੁਬਾਰ ਤੋਂ ਫੇਰ ਇਹਨੂੰ ਸਾਫ਼ ਕਰੋ, ਦੁਬਾਰ ਤੋਂ ਫੇਰ ਚੱਲੋ।
ਬਣਾਓ।
ਇਹ ਥੋੜਾ ਫਾਰਮੂਲਾ ਗਲਤ ਹੋ ਗਿਆ। ਔਰ ਰਹਿਣੇ ਸਹੀ ਚਾਹੀਦੇ ਆ ਇਹ।
ਇੱਥੋਂ ਹੀ ਸ਼ੁਰੂ ਕਰ।
ਜਿੱਥੋਂ ਮਰਜੀ, ਜਿਹੜੇ ਤੋਂ ਮਰਜੀ ਲੱਗੋ।
ਚਾਰ, ਪੰਜ, ਛੇ।
ਹਾਂ, ਲਾ ਲਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਲਾ ਲਾ।
ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇਹਦਾ ਲਾ ਚੁੱਕਿਆ ਤੂੰ।
ਇਹ ਤਾਂ ਨਹੀਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇਹ ਇਹ ਲਾਉਣਾ ਨਹੀਂ, ਇਹ ਕੱਟਣਾ ਨਹੀਂ, ਇਹਦਾ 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 ਰਹਿਣਾ ਹੀ ਚਾਹੀਦਾ।
ਇੱਕ, ਦੋ, ਤਿੰਨ, ਚਾਰ।
ਭਾਵੇਂ ਉਧਰ ਦੀ ਗਿਣ ਲਓ, ਭਾਵੇਂ ਉਧਰ ਦੀ ਗਿਣ ਲਓ।
ਉਹਨਾਂ ਲਾਉਣ ਵਾਲੇ ਨੂੰ ਪਤਾ
ਚਾਰ, ਪੰਜ, ਛੇ।
ਹੈ।
ਹਾਂ, ਚਲੋ ਹੁਣ ਗਾਹਾਂ ਹੁਣ ਜਿਹੜੇ
ਹੁਣ ਇਧਰਲੇ ਪਾਸੇ ਰਹਿ ਗਿਆ ਉਹੀ ਇੱਕ।
ਉਹ ਲਵਾਉਣ ਲਵਾਉਣ ਵਾਲੇ ਨੂੰ ਪਤਾ।
ਹਾਂ।
ਅੱਛਾ।
ਅਸੀਂ ਘਰ ਹਟਿਆ ਅੱਗੇ।
ਤੇਰਾ ਸਾਲਾ ਅਟੈਕ ਕਰਦਾ ਮੇਰੇ ਤੇ।
ਟੈਕ ਬਈ, ਉਹ ਟੈਕ ਕਰਦਾ, ਇਹ ਟੈਕ ਨਹੀਂ ਹੋਣਾ ਚਾਹੀਦਾ।
ਅਟੈਕ ਕਰਦਾ ਮੇਰੇ ਤੇ ਅਟੈਕ।
ਗਾਲ ਨਾ ਕੱਢ।
ਮੈਂ ਤਾਂ ਪੁੱਛਿਆ ਹੀ ਆ ਵੀ ਲਾਉਣ ਵਾਲੇ ਨੂੰ ਪਤਾ, ਮੈਂ ਤਾਂ ਇਹ ਗੱਲ ਕਹੀ।
ਜਿਹਨੇ ਖੇਡ ਬਣਾਈ ਆ ਉਹਨੂੰ ਤਾਂ ਪਤਾ ਹੀ ਆ, ਖੇਡ ਬਣੀ ਤਾਂ।
ਹੋਇਆ ਨੀ ਕੰਮ ਤੁਸੀਂ ਜਰਾ।
ਕਹੋ ਪਿਆ ਫਿਰ ਆ ਬੁੜੇ ਨੂੰ ਕਹੋ ਪਿਆ।
ਨਹੀਂ ਨਹੀਂ ਨਹੀਂ।
ਜੇ ਪਿਆ ਕਹੋਗੇ ਬਾਪੂ ਨੂੰ, ਕਹਿ ਬਾਪੂ ਪਿਆ, ਫਿਰ ਬਾਪੂ ਤੋਂ ਸਿੱਖ ਲੋਗਾ ਨੂੰ।
ਉਹਨਾਂ ਦੇ ਨਹੀਂ।
ਚਾਚਾ ਪਿਆ ਕਰਦੇ ਲੱਗਦੇ। ਆ ਜਾ ਵੀ ਆ ਜਾ, ਆ ਆ ਗਿਆ, ਆ ਵੀ ਸਾਡਾ ਵੀ ਆ ਗਿਆ ਪੁਰਾਣਾ ਪਲੇਅਰ।
ਆਦਾ ਪੱਕੀ ਸਲੇਟ ਬਣਾ ਲਈ।
ਸਾਡਾ ਪੁਰਾਣਾ, ਹਾਂ ਹਾਂ ਪੱਕਾ ਪੁਰਾਣਾ ਖਿਡਾਰੀ ਆ ਗਿਆ। ਆ ਜਾ ਵੀ ਰਾਤ ਵਾਲੀ ਸੇ।
ਠੀਕ ਹੈ ਜੀ।
ਆ ਜਾ।
ਰਾਤ ਪ੍ਰੈਕਟਿਸ ਕਰੀ ਨਹੀਂ?
ਕਰੀ ਤਾਂ ਹੈ।
ਹਾਂ, ਆ ਜਾ ਵੀ ਆ ਜਾ।
ਨਹੀਂ ਨਹੀਂ, ਘਰੇ ਜਾ ਕੇ ਦਿਮਾਗ ਲੜਾਇਆ ਹੋਵੇ।
ਦੁਬਾਰਾ ਚਲੋ।
ਦੁਬਾਰਾ ਕਰੋ। ਜੇ ਭਿਆਂ ਕਹਿੰਦੇ ਤਾਂ ਆਹ ਦੇਖੇ ਤੋਂ ਪੁੱਛ ਲਓ।
ਬਾਹਰ ਜਾਣਾ ਤੂੰ।
ਫੋਨ ਕੱਟ ਬਈ, ਕਹਿ ਬਿਜੀ ਆ ਅਸੀਂ।
ਤੂੰ ਕਹਦੇ ਕਿ ਡੈਡੀ ਕੋਲੇ ਬੈਠਾ ਹੈਗਾ।
ਦੋ, ਤਿੰਨ, ਚਾਰ, ਪੰਜ, ਛੇ।
ਠੀਕ ਹੈ।
ਹਾਂ, ਆਹ ਮੁੰਡੇ ਨੇ ਬਈ ਕਹਿੰਦੇ ਦੁਬਾਰਾ ਕਰਨਾ।
ਤਿੰਨ, ਚਾਰ, ਪੰਜ, ਛੇ।
ਹਾਂ।
ਠੀਕ ਹੈ।
ਆਹ ਨਹੀਂ ਕੱਟਣੀ ਹਨਾ?
ਹਾਂ, ਇਹ ਕੱਟਣੀ ਨਹੀਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹਾਂ, ਬਿਲਕੁਲ ਸਹੀ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਸਹੀ ਹੈ ਬਿਲਕੁਲ। ਹੁਣ ਉਹ ਦੋ ਰਹਿ ਗਏ, ਉਹ ਤਾਂ ਫੇਰ ਅੱਗੇ ਵੀ ਰਹਿ ਗਏ ਸੀ।
ਇਹ ਤਾਂ ਕੁੰਡੀ ਅੜਦੀ।
ਇੱਥੇ ਤਾਂ ਅਸੀਂ ਅੜੇ ਇੱਥੇ। ਇਹ ਚਾਚਾ ਆਪਾਂ ਵੀ ਹੈ ਨਾ ਬੰਦਾ ਪੰਗਾ ਲਿਆ ਸੀ।
ਆਹੋ।
ਭਰਾ ਮੇਰੇ, ਪ੍ਰੈਕਟਿਸ ਆ, ਜਵਾਕਾਂ ਨੂੰ ਪ੍ਰੈਕਟਿਸ ਕਰਾ ਰਹੇ ਆ, ਵਧੀਆ ਖੇਡ ਆ।
ਚਾਰ, ਪੰਜ, ਛੇ।
ਲਾਉਨੇ ਆ ਦਸ ਮਿੰਟ, ਡੇਲੀ ਦਾ ਕੰਮ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹੂੰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਚਾਚਾ ਉਹ ਬ- ਬਲਬ ਦਾ ਜਗਾਇਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਅੱਗੇ ਹੁੰਦਾ ਸੀ ਤਾਂਸ ਖੇਡਦੇ ਹੁੰਦੇ ਸੀ, ਹੁਣ ਤਾਂਸ ਨਹੀਂ, ਦਿਮਾਗ ਵਧਾਈ ਦਾ।
ਛੇ। ਆਹ ਤਾਂ ਕੱਟੀ ਵੀ ਆ।
ਉਹ ਚਾਚਾ ਤੂੰ ਭੱਜ ਚੱਲਿਆ,
ਨਹੀਂ ਨਹੀਂ, ਉਹਨੇ ਤਾਂ ਜਾਣਾ, ਉਹ ਨਹੀਂ ਆਪਣੇ ਜਾਂਦਾ ਕਹਿੰਦਾ।
ਨਹੀਂ, ਆਹ ਨਹੀਂ ਕੱਟੀ, ਆਹ ਦੋ ਰਹਿੰਦੀਆਂ, ਉਹ ਕੱਟੀ ਵੀ ਆ।
ਪੋਤਾ ਹੈਗਾ ਉਹਦਾ।
ਹਾਂ ਉਹ ਹੈ,
ਉਸ ਹਿਸਾਬ ਨਾਲ ਕੱਟਣੀਆਂ ਬਰਾਬਰ ਹੈ, ਇਹਦੇ ਬਰਾਬਰ ਆਊਗੀ ਜੇ ਕੁੱਟੋਗੇ, ਇਹਦੇ ਬਰਾਬਰ ਆਊਗੀ, ਇਹਦੇ ਬਰਾਬਰ ਆਊ।
ਉਹ
ਫੇਰ ਕਰ ਗਿਆ
ਇਹ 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 ਫੇਰ ਕਰਦਾ ਜਵਾਕਾਂ ਨੂੰ,
ਫਿਰ ਚਾਚਾ ਜੀ ਨੁਕਤਾ ਦੇ ਗਿਆ।
ਜੇ ਬਰਾਬਰ ਕੱਟੋਗੇ ਫੇਰ ਸਹੀ ਆਉਣੀ ਆ।
ਆ ਦੇ
ਲੈ ਵੀ ਹੁਣ ਦੱਸ ਦਈਏ ਇਹਨਾਂ ਨੂੰ।
ਚੱਲ ਬਈ, ਚਾਚਾ ਕਹੋ ਭਿਆਂ ਬਈ,
ਨਹੀਂ ਨਹੀਂ, ਪਿਆਰ ਦੀ ਕੋਈ ਗੱਲ ਨਹੀਂ ਹੋਣੀ।
ਇੱਕ ਮਿੰਟ।
ਕਰ ਲੈਂਦੇ।
ਇੱਕ, ਚਾਰ, ਪੰਜ, ਛੇ।
ਭਿਆਂ ਘਾਉਣੀ ਆ ਅਸੀਂ।
ਹੁਣ ਉਹਨੂੰ ਕੱਟਣਾ। ਹਾਂ, ਇੱਕ, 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 ਦੋ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ।
ਉਧਰੋਂ ਅਸੀਂ ਭੁੱਲ ਜਾਣਾ, ਉਧਰੋਂ ਅਸੀਂ ਭੁੱਲ ਜਾਣਾ ਵੀ ਕਿਵੇਂ ਆ।
ਕੱਟੀ ਕਿਹੜੀ ਹੈ ਪਹਿਲਾਂ? ਆਹ ਵਾਲੀ ਕੱਟੀ ਵੀ ਆ, ਇਹ ਕੱਟੀ ਵੀ ਆ।
ਕੱਟੀ ਵੀ ਐ।
ਬਹੁਤ ਨਹੀਂ ਥੋਤੋਂ ਲੋਟ ਆਉਣਾ, ਭਿਆਂ ਕਹੋ, ਹਨੇਰਾ ਹੋਈ ਜਾਂਦਾ। ਆ ਚਾਚਾ ਪਹਿਲਾਂ ਸਾਫ਼ ਕਰੋ, ਫਿਰ ਸਮਾਰ ਕੇ ਕੁੰਡਲ ਸਮਾਰ ਕੇ ਪਾ ਕੱਟੇ ਵੇ। ਗੁਰਜੀਤ ਕੁੰਡਲ ਸਮਾਰ ਕੇ ਬਗਲ ਦੇ ਕੱਟੇ ਵੇ ਸਾਰੇ ਸਾਫ਼ ਕਰ ਦੇ, ਕਹਿ
ਸਾਰੇ ਢਾਹ ਦੇ ਨੂੰ, ਸਾਰੇ ਢਾਹ ਕੇ ਦੁਬਾਰਾ ਮੰਗ ਲਓ।
ਬਗਲੋ ਦੁਬਾਰਾ ਐਵੇਂ ਸੱਤ ਬਣਾ ਦਿਓ, ਇੱਥੋਂ ਇੱਥੇ ਵੱਡਾ ਬਣਾਇਓ। ਹੁਣ ਕਹੋ ਬਈ ਭਿਆਂ, ਤੂੰ ਵੀ ਕਹਿ ਬਈ
ਨਹੀਂ ਨਹੀਂ ਨਹੀਂ,
ਉਹ ਕਹਿ ਗਿਆ
ਪਿਆ ਪਿਆ ਪਿਆ।
ਭਿਆਂ ਬਈ, ਭਿਆਂ ਬਈ। ਚੱਲ ਬਈ ਬਾਬਾ ਚਾਚਾ, ਇਹ ਪੁਰਾਣੇ ਖੁੰਡ ਨੂੰ ਐਂ ਯਾਦ ਕਰਿਆ ਜਾਣਾ। ਚੱਲ ਬਈ
ਇੱਥੋਂ ਸ਼ੁਰੂ ਕਰ।
ਇੱਥੋਂ
ਕਰ ਸ਼ੁਰੂ,
ਹਾਂ ਉਰੇ ਨੂੰ।
ਕਿੱਧਰ? ਇੱਧਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਲਾ ਦੇ ਨਿਸ਼ਾਨੀ
ਹੂੰ, ਹੁਣ ਇਧਰੋਂ ਆਏ ਨੂੰ ਕਰ।
ਹੁਣ ਇੱਥੋਂ ਇੱਕ, ਦੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਓਏ ਇੱਕ ਇਹਨੂੰ ਨਹੀਂ ਗਣਦੇ ਬੱਚਾ।
ਓਏ ਇਹਨੂੰ ਨਹੀਂ ਕਹਿਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਦੁਬਾਰਾ, ਬਰਾਬਰ ਹੋ ਗਿਆ, ਕੱਟਿਆ ਗਿਆ
ਹਾਂ
ਹੂੰ
ਸੇ। ਹਾਂ
ਹੁਣ ਇੱਥੋਂ ਸ਼ੁਰੂ ਕਰ,
ਇੱਧਰ ਨੂੰ।
ਇੱਕ ਵਾਰੀ ਐਂ ਨੂੰ ਕਰਦੇ, ਇੱਕ ਵਾਰੀ ਐਂ ਕਰਦੇ ਯਾਰ।
ਕਿਸੇ ਪਾਸੇ ਨੂੰ ਕਹਿਣਾ
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਨਾ, ਆਏ ਨੂੰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹਾਂ ਹੁਣ ਇਧਰੋਂ ਆਏ ਨੂੰ ਕਹਿਣਾ।
ਕੱਟ।
ਇਹ ਤੋਂ ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹਾਂ
ਨਹੀਂ, ਇੱਥੇ ਆ
ਨਹੀਂ ਨਹੀਂ, ਇੱਥੋਂ ਗਣੀ ਸੀ ਆਪਾਂ, ਇੱਥੋਂ ਆ ਗਿਆ, ਇੱਥੋਂ ਕਹਿਣਾ ਉਰੇ ਆਏ ਨੂੰ।
ਇੱਥੋਂ ਇੱਧਰੋਂ। ਇੱਕ, ਦੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹੁਣ ਹੁਣ ਇੱਥੋਂ ਕਹਿਣਾ
ਇੱਕ, ਦੋ, ਤਿੰਨ, ਚਾਰ, ਪੰਜ,
ਕੱਟ। ਹੁਣ ਇਧਰੋਂ ਆਏ ਨੂੰ ਕਹਿਣਾ।
ਇੱਥੋਂ ਆਏਂ ਦੀ ਪੁੱਠਾ ਕਿਹੜਾ
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਐਵੇਂ ਨਹੀਂ ਸੀ ਬੁੜਿਆਂ ਨੂੰ ਕਹਿੰਦੇ ਟਰੰਕ 'ਚ ਪਾ ਕੇ ਲੈ ਗਏ ਸੀ, ਐਵੇਂ ਨਹੀਂ ਸੀ ਇਹਨਾਂ ਨੂੰ ਟਰੰਕ 'ਚ ਪਾ ਕੇ ਲੈ ਕੇ ਗਏ।
ਠੀਕ ਹੈ।
ਠੀਕ ਆ।
ਆਹ ਕੱਟ ਤੇ ਬਈ, ਕਰਤਾ ਹੱਲ। ਜਵਾਕਾਂ ਨੇ ਤਾਂ ਭਿਆਂ ਕਹਿਤੀ ਸੀ। ਬਸ
ਲੈ ਹੁਣ ਹੁਣ ਸਿੱਖ ਲਓ
ਉਹਦੇ ਨਾਲ ਮੈਸ ਵਾਲਾ ਪਾ ਦੇ ਇਹਨਾਂ ਨੂੰ,
ਜਿਹੜੇ ਵੀ ਬੰਦੇ ਭਰਾ ਦੇਖ ਰਹੇ ਆ, ਬਾਈ
ਗਾਹਾਂ ਕਿਦੋਂ ਹੋਰ ਕਰਾਇਆ।
ਹੁਣ ਦੁਬਾਰੇ ਢਾਹ ਕੇ ਫੇਰ ਕਰ ਲਓ।
ਜਾਣੇ ਦੇਖਦੇ ਆ, ਧੰਨਵਾਦ ਭਰਾ ਜੀ,
ਹੁਣ ਹੁਣ ਕਰਕੇ
ਮੈਸ ਵਾਲਾ ਪਾ ਦੇ
ਹੁਣ ਤੁਸੀਂ
ਦਿਖਾਓ, ਹੁਣ
ਇਹਨਾਂ ਨੂੰ।
ਬਹੁਤ ਬਹੁਤ
ਦੱਸਿਓ ਨਾ ਇਹਨਾਂ ਨੂੰ,
ਦੁਬਾਰਾ, ਹੁਣ ਦੁਬਾਰਾ
ਧੰਨਵਾਦ,
ਹੁਣ ਦੱਸਿਓ ਨਾ ਇਹਨਾਂ ਨਾ।
ਕਰੋ ਵੀ ਖੜ ਜਾ ਵੀ ਇੱਕ ਮਿੰਟ ਦੁਬਾਰਾ।
ਧੰਨਵਾਦ। ਨਹੀਂ ਨਹੀਂ, ਹੁਣ ਮੈਥ ਵਾਲਾ ਚੱਕ ਦਿਓ ਚਾਚਾ,
ਚੱਲ ਹੁਣ ਉਹੀ ਦੱਸ।
ਨਹੀਂ ਨਹੀਂ, ਕੋਈ ਨਹੀਂ, ਇਹ ਕੇਰਾ ਉਹ ਕੇਰਾ ਹੋਰ ਤਾਂ
ਉਹ ਦੋ ਗੁਣਾ ਦੋ ਕਰੀ,
ਨਹੀਂ ਨਹੀਂ
ਕਰ ਲੈਂਦੇ,
ਕਿਹੜਾ ਇਹ ਇਹਨਾਂ ਨੂੰ ਦੇ ਦੋ ਜਮਾ ਦੋ ਕੱਢਦੇ ਆ ਪੇਪਰ ਕਿ ਨਹੀਂ ਅਜੇ?
ਬਸ ਨਹੀਂ, ਉਹ ਨਹੀਂ, ਉਹ ਨਹੀਂ ਵੇਖਣਾ। ਇੱਕ ਮਿੰਟ ਖੜ ਜਾ, ਆਹ ਤਾਂ ਕਰਨ ਦੇ, ਆਹ ਕਰਕੇ ਤਾਂ ਦੇਖਣਗੇ।
ਕੇਰਾ ਇਹਨਾਂ ਨੂੰ ਦੇਖਣ ਦੇ ਆਪਦਾ ਤੇ ਯਾਰ।
ਇਹਨਾਂ ਤੋਂ ਨਹੀਂ ਹੋਣਾ, ਹੁਣ ਵੀ ਨਹੀਂ ਹੋਣਾ ਚਾਚਾ।
ਹੋ ਜਾਣਾ।
ਹੁਣ ਤਾਂ ਦਿਮਾਗ ਲਾਉਣਾ ਚਾਹੀਦਾ। ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਪਹਿਲਾਂ ਹੀ ਗਲਤ ਕਰਤਾ ਤੂੰ।
ਥੱਲੇ ਚੱਲਣਾ ਯਾਰ, ਥੱਲੇ ਚੱਲਣਾ, ਥੱਲਿਓਂ ਇੱਥੋਂ ਚੱਲ। ਹੈਲੋ, ਇੱਥੋਂ ਚੱਲ, ਇੱਧਰ ਚੱਲ।
ਫੇਰ ਗਲਤ ਹੋ ਗਿਆ।
ਦੂਜੇ ਪਾਸੇ ਦੀ।
ਉਧਰ ਐ ਆ ਕੇ ਪੁੱਠਾ।
ਉਹਦੇ ਬਰਾਬਰ ਆ ਗਿਆ। ਹਾਂ,
ਹਾਂ
ਸੇ ਉੱਚੀ ਬੋਲਿਆ ਕਰ।
ਤਿੰਨ ਚਾਰ ਪੰਜ ਛੇ।
ਹੁਣ
ਇੱਕ ਦੋ ਤਿੰਨ ਚਾਰ ਪੰਜ।
ਹੈ ਬੱਬਰੋ, ਠੀਕ ਹੈ।
ਹੁਣ ਕਿਹੜੀ ਕਲਾਸ
ਹੁਣ ਢਾ ਚਾਚਾ, ਢਾ ਦੇ, ਢਾ ਦੇ।
ਲੱਖ ਜੀ।
ਹੁਣ ਬਈ ਆ ਚਾਚਾ ਮੈਥ ਪਾਉਂਦਾ ਬਈ।
ਮੈਥ ਕਿਵੇਂ ਤੇਰਾ ਹਾਈ ਹੈ? ਮੈਥ ਹਾਈ ਹੈ ਪੂਰਾ, ਠੀਕ ਹੈ।
ਬਾਕੀ
ਵਾਹ, ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ ਕਹਿੰਦਾ।
ਚਲੋ ਹੁਣ ਬਈ ਮੈਥ ਦਾ ਸਵਾਲ ਆ ਭਰਾ, ਦੇਖਣ ਵਾਲਿਓ ਧੰਨਵਾਦ ਆ, ਦੇਖੀ ਚੱਲੋ।
ਲਓ ਵੀ, ਦੋ ਜਮਾ ਦੋ ਗੁਣਾ ਦੋ
ਹੂੰ ਹੂੰ
ਬਰਾਬਰ ਕਿੰਨਾ ਆਊਗਾ?
ਆਨਸਰ ਦੱਸੋ
ਚਾਰ ਅੱਠ। ਨਾ ਨਾ, ਮੈਂ ਤਾਂ ਪੜ੍ਹਦਾ ਨਹੀਂ।
ਜੇ ਤੁਸੀਂ ਮੈਥ ਪੜ੍ਹਦੇ ਆ। ਦੋ ਜਮਾ ਦੋ ਗੁਣਾ ਦੋ ਆਨਸਰ ਕਿੰਨਾ ਆਊਗਾ?
ਛੇ।
ਹੈ
ਗੁੱਡ।
ਠੀਕ
ਛੇ।
ਲਾ ਸੇ ਸੇ ਕਿਵੇਂ ਆਇਆ?
ਪਹਿਲਾਂ ਗੁਣਾ ਕਰਿਆ, ਫਿਰ ਗੁਣਾ।
ਕਿਆ
ਵੈਰੀ ਗੁੱਡ, ਵੈਰੀ ਗੁੱਡ ਬਈ, ਵੈਰੀ ਗੁੱਡ, ਪਾਸ ਆ।
ਇਹ ਗੁੱਡ। ਉਹ ਉਹ ਮੁੰਡਾ ਅੱਠ ਕਹਿ ਗਿਆ।
ਉਹ ਮੁੰਡਾ ਅੱਠ ਕਹਿੰਦਾ ਸੀ, ਇਹਦਾ ਆਨਸਰ ਛੇ ਆਇਆ ਬਈ।
ਨਹੀਂ, ਕੋਈ ਨਹੀਂ, ਉਹਨੇ ਕਿਹੜਾ ਦਿਮਾਗ ਤਾਂ ਲਾਇਆ ਉਹਨੇ।
ਜਵਾਕਾਂ ਨੇ ਪਹਿਲਾਂ ਹੀ ਕੱਢਤਾ ਚਾਚਾ, ਪਾਸ ਆ ਬਈ, ਅਸੀਂ ਤਾਂ ਫੇਲ ਸੀ।
ਨਹੀਂ ਨਹੀਂ ਪਾਸ।
ਹੋਰ ਕੁਛ ਬਈ?
ਉਹ ਯਾਰ ਫਿਰ ਦੋ ਜਮਾ ਦੋ।
ਨਹੀਂ, ਪਹਿਲਾਂ ਗੁਣਾ ਹੁੰਦੀ ਹੈ,
ਪਹਿਲਾਂ ਗੁਣਾ ਹੁੰਦੀ ਆ,
ਪਹਿਲਾਂ ਗੁਣਾ ਹੋਊਗੀ।
ਬਾਅਦ ਚ ਜਮਾ ਹੁੰਦੀ ਹੈ।
ਜਮਾਂ ਬਾਅਦ ਚ ਹੁੰਦਾ ਬਈ।
ਜਿਹੜਾ ਮਤਲਬ ਕਾਨੂੰਨ ਹੈ ਨਾ, ਮਤਲਬ ਆਹ ਜਿਹੜਾ
ਆ ਹੁੰਦਾ ਇਹਦਾ।
ਅੱਛਾ।
ਮੈਥ ਦਾ, ਪਹਿਲਾਂ ਗੁਣਾ ਹੋ।
ਉਹ ਦੇ ਉਹ ਉਹ ਦੇ ਉਹਨੇ ਉਹਦੇ ਪਤਾ ਕਹਿੰਦਾ ਆਹ ਫਾਰਮੂਲਾ ਹੁੰਦਾ।
ਪਹਿਲਾਂ ਜਿਵੇਂ ਆ ਗਿਆ ਡਿਵਾਈਡ, ਜੇ ਡਿਵਾਈਡ ਹੈਗੀ ਆ ਪਹਿਲਾਂ ਡਿਵਾਈਡ ਕਰਨੀ ਆ।
ਹਾਂ
ਜੇ ਗੁਣਾ ਆ ਗਿਆ ਮਲਟੀਪਲਾਈ, ਫਿਰ ਪਹਿਲਾਂ ਮਲਟੀਪਲਾਈ ਕਰਨੀ ਆ।
ਉੱਚੀ ਬੋਲ ਕੇ ਦੱਸੀਦਾ ਹੁੰਦਾ।
ਹਾਂ,
ਜੇ ਐਡੀਸ਼ਨ ਆ, ਪਹਿਲਾਂ ਜੋੜ ਆ, ਪਹਿਲਾਂ ਫਿਰ ਜੋੜ।
ਦੁਬਾਰਾ ਦੱਸ, ਦੁਬਾਰਾ ਦੁਬਾਰਾ।
ਆਹ ਫਾਰਮੂਲਾ ਹੁੰਦਾ ਬੋਡਮਾਸ।
ਹਾਂ ਹਾਂ,
ਜੇ ਪਹਿਲਾਂ ਡਿਵਾਈਡ ਵਾਲਾ ਗਾ, ਡਿਵਾਈਡ ਆ ਗਿਆ, ਪਹਿਲਾਂ ਸਾਰਿਆਂ ਤੋਂ ਪਹਿਲਾਂ ਡਿਵਾਈਡ ਹੋਊਗੀ।
ਠੀਕ ਹੈ।
ਤੇ ਜੇ ਮਲਟੀਪਲਾਈ ਗੁਣਾ ਆ ਗਈ ਆ,
ਜਿਵੇਂ ਪੰਜਾਬੀ ਡਿਵਾਈਡ ਭਾਗ
ਹਾਂ,
ਇਹ ਆਉਣੀ ਆਉਣੀ
ਕਹਿ ਦਈਏ ਤਕਸੀਮ
ਉਹ ਪਹਿਲਾਂ ਉਹ ਹੋਊਗੀ।
ਇਹ ਆਉਣੀ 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 ਇਹ ਆਉਣੀ।
ਐਂ ਸਾਨੂੰ ਐਂ ਪੜਾਏਗਾ।
ਖੜ ਜਾ, ਖੜ ਜਾ ਓਏ, ਆਉਣੀ ਤੈਨੂੰ ਗੱਲ। ਤੂੰ ਸਵਾਲ ਤਾਂ ਸਹੀ ਕਰਦਾ।
ਹੂੰ
ਇੱਥੇ ਲਿਖ ਮਾਰ ਕੇ ਵੱਡੇ ਅੱਖਰਾਂ 'ਚ
ਲਿਖ।
ਵੀ ਇਹਦਾ ਕੀ ਮਤਲਬ ਬਣਦਾ, ਵੀ ਆਏ ਆ ਇਹ, ਵੀ ਜਿਹੜਾ
ਆਹ ਭਰਾ ਜੀ, ਜਿਹੜਾ ਉਹ ਗੁਣਾ ਵਾਲਾ ਸਵਾਲ ਕੱਢਿਆ ਸੀ ਉਹਦਾ ਅਰਥ ਐ ਬਣਦਾ,
ਅਰਥ ਐਂ ਬਣਦਾ, ਮਤਲਬ ਪ- ਪੰਜਾਬੀ 'ਚ ਦੱਸੀ। ਹਾਂ, ਪੰਜਾਬੀ ਹੋਣੀ ਵੀ ਇਹਦਾ ਕੀ ਅ, ਕ- ਹੁਣ ਦੱਸ ਉਹਨਾਂ ਨੂੰ ਵੀ ਇਹ ਕਿਵੇਂ ਬਣਿਆ।
ਪੰਜਾਬੀ ਉਹਨੂੰ ਨਹੀਂ ਆਉਂਦੀ ਬਈ। ਕਾ ਤੋਂ ਬ੍ਰੈਕਟ, ਹਾਂ
ਆਹ ਤਾਂ ਹੁੰਦੀ ਆ ਇਹਦਾ ਮਤਲਬ ਬਰੈਕਟ। ਜਿਹੜੀ ਚੀਜ਼ ਬਰੈਕਟ ਦੇ ਵਿੱਚ ਆ, ਉਹ ਪਹਿਲਾਂ ਕਰਨੀ ਆ।
ਵੀ ਉਹ ਪਹਿਲਾਂ ਹੋਣੀ ਆ। ਹਾਂ
ਇਹਦਾ ਮਤਲਬ ਗੁਣਾ ਹੀ ਹੁੰਦਾ ਗਾ। ਇਹ ਇਹਨੂੰ ਆਪਾਂ ਕੋਈ ਗਿਣਦੇ ਨਹੀਂ। ਆਹ ਡਿਵਾਈਡ ਆ ਗਈ, ਜਿਹੜੀ ਡਿਵਾਈਡ ਹੁੰਦੀ ਆ,
ਹਾਂ ਹਾਂ
ਤਕਸੀਮ ਭਾਗ ਜਿਹਨੂੰ ਕਹਿ ਦਿੰਦੇ
ਹਾਂ, ਤੇ ਸਾਰਿਆਂ ਨੇ ਪਹਿਲਾਂ
ਹਾਂ, ਵੀ ਇਹ ਭਾਗ ਹੋਊਗਾ,
ਹਾਂ,
ਉਹ ਕਰਨੀ ਆ।
ਵੰਡਿਆ ਜਾਊਗਾ।
ਮਲਟੀਪਲਾਈ ਗੁਣਾ ਹੋ ਗਈ।
ਹਾਂ, ਆਹ ਜੋੜ ਆ ਗਿਆ,
ਇਹ ਗੁਣਾ ਹੋ ਗਏ, ਇਹ ਜੋੜ ਹੋ ਗਿਆ, ਇਹ ਘਟਾਓ ਹੋ ਗਿਆ।
ਆਹ ਘਟਾਓ।
ਹਾਂ
ਆ ਆ ਬ੍ਰੈਕਟ
ਇਹ ਤਾਂ ਬਈ ਭਰਾ ਜਿਹੜਾ ਉਹ ਆਨਸਰ ਆ ਉਹ ਉਸ ਹਿਸਾਬ ਨਾਲ ਹੀ ਹੋਣਾ,
ਹਾਂ,
ਉਹਦਾ ਕੀ ਹੁੰਦਾ?
ਆਫ।
ਉਹਦਾ ਆਫ।
ਆਫ ਹੋ ਗਿਆ, ਕੁਛ ਨਹੀਂ ਇਹਦਾ।
ਹਾਂ, ਧੰਨਵਾਦ ਆ ਵੀ ਚਾਚੇ ਨੇ ਸਾਡੇ ਨੇ ਸਵਾਲ ਪਾਇਆ ਸੀ, ਜਵਾਕਾਂ ਨੇ ਹੱਲ ਮਿੰਟ 'ਚ ਕਰਤਾ। ਉਹਨੇ ਤਾਂ ਅੱਠ ਕਹਿਤਾ ਸੀ, ਉਹਨੇ ਛੇ ਕਹਿਤਾ। ਠੀਕ ਆ, ਹੁਣ ਹੋਰ ਕੁਛ
ਸਵਾਲ ਸਹੀ, ਸਵਾਲ ਸਹੀ ਕਰਿਆ।
ਲਓ ਹੋਰ ਪਾ ਦਿਆ ਵੀ ਤਿੰਨ ਸੌ ਇਕਾਹਠ ਮਣਕੇ ਆ,
ਪਾ। ਕੀ ਆ ਜੀ?
ਤਿੰਨ ਸੌ ਇਕਾਹਠ ਮਣਕੇ ਆਪਣੇ ਕੋਲੇ।
ਹਾਂ,
ਇਹਦੇ ਉਨੇ ਹੀ ਹਾਰ ਬਣਾਉਣੇ ਤੇ ਇੱਕ ਹਾਰ 'ਚ ਉਨੇ ਮਣਕੇ ਹੋਣੇ ਚਾਹੀਦੇ ਆ।
ਕਿਵੇਂ?
ਤੂੰ ਇਹ ਛੱਡ ਚਾਚਾ, ਇਹਨਾਂ ਨੂੰ ਕਹਿ। ਹਾਂ ਬਈ ਮਿੱਤਰੋ, ਉਹ ਦਰਖਤ ਹੈ, ਕਾਹ ਦਰਖਤ ਆ, ਉਹਨਾਂ ਦੇ ਤੋਤੇ ਬੈਠੇ ਆ।
ਆਹ ਤੋਤੇ ਵਿੱਚ।
ਚਾਚਾ ਪਾਈ,
ਹਾਂ ਹਾਂ,
ਹਾਂ, ਉਹਦੇ ਤੇ ਮਤਲਬ ਦੋਨਾਂ ਦੇ ਤੋਤੇ ਬੈਠੇ ਆ, ਜਿਹੜੇ ਪਰਲੇ ਪਾਸੇ
ਦੋਨਾਂ ਦੇ ਤੋਤੇ ਬੈਠੇ ਆ।
ਤਾਂ ਦੇਖਦੇ ਨਹੀਂ,
ਬੈਠੇ ਆ।
ਉਹ ਹਾਂ, ਉਹ ਦਰਖਤ ਤੇ ਬੈਠੇ ਤੇ ਇੱਥੇ ਬੈਠੇ ਆ।
ਦੇਖੋ ਦੇਖਦੇ ਆ।
ਹਾਂ, ਜਿਹੜੇ ਪਰਲੇ ਪਾਸੇ ਬੈਠੇ ਆ ਉਹ, ਇੱਕ ਮਿੰਟ, ਜਿਹੜੇ
ਉਹਦੇ ਤੇ ਜਿਹੜੇ ਬਈ, ਹਾਂ,
ਉਹ ਕਹਿੰਦਾ
ਪਰਲੇ ਪਾਸੇ ਬੈਠੇ ਆ ਉਹ ਇਹਨਾਂ ਨੂੰ ਕਹਿੰਦੇ ਵੀ ਸਾਡੇ 'ਚ ਇੱਕ ਇੱਕ ਜਣਾ ਆ ਜਾਓ ਵੀ ਅਸੀਂ ਤੁਹਾਡੇ ਬਰੋਬਰ ਹੋ ਜਾਂਗੇ।
ਹਾਂ
ਇੱਧਰਲਿਆਂ ਤੋਂ ਉਧਰਲੇ ਇੱਧਰਲਿਆਂ ਤੋਂ ਮੰਗਦੇ ਆ ਵੀ ਇੱਕ ਸਾਡੇ ਕੋਲੇ ਆ ਜਾਓ, ਬਰਾਬਰ ਹੋ ਜਾਂਗੇ।
ਹਾਂ ਹਾਂ।
ਇਹ ਉਹਨਾਂ ਨੂੰ ਕਹਿੰਦੇ ਵੀ ਜੇ ਤੁਹਾਡੇ ਕੋਲੋਂ ਇੱਕ ਆ ਜਾਏ ਅਸੀਂ ਦੁੱਗਣੇ ਹੋ ਜਾਂਗੇ। ਵੀ ਉਹਦੇ
ਤੇ ਉਹਦੇ ਤੇ ਕਿੰਨੇ ਤੋਤੇ ਤੇ ਇਹਦੇ ਤੇ ਕਿੰਨੇ ਤੋਤੇ ਆ। ਉਹ ਕਹਿੰਦੇ ਜੇ ਤੁਹਾਡੇ ਚੋਂ ਇੱਕ ਆ ਜੇ ਤਾਂ ਅਸੀਂ ਤੁਹਾਡੇ ਨਾਲ ਬਰਾਬਰ ਹੋ ਜਾਂਗੇ। ਉਹ ਕਹਿੰਦੇ ਜੇ ਤੁਹਾਡੇ ਚੋਂ ਇੱਕ ਆ ਜੇ ਤਾਂ ਅਸੀਂ ਤੁਹਾਡੇ ਨਾਲ ਦੁੱਗਣੇ ਹੋ ਜਾਂਗੇ। ਵੀ ਉਹ ਤੇ ਕਿੰਨੇ ਤੋਤੇ ਬੈਠੇ ਆ, ਉਹ ਤੇ ਦਰਖਤ ਨਹੀਂ ਨੂੰ ਕੋਈ ਨਾ ਚੱਕੋ
ਉਹ ਉਹਦਾ ਤਾਂ ਵੇਖਣ ਦੀ ਲੋੜ ਹੀ ਨਹੀਂ।
ਉਹ ਉਧਰ ਨੂੰ ਕੀ ਦੇਖਣਾ।
ਨਹੀਂ ਨਹੀਂ, ਦਿਮਾਗ ਦਿਮਾਗ ਤੇ ਲੜਾਉਂਦਾ ਹੀ ਆ।
ਦਰਖਤ ਐ ਤੇ ਐ ਤੇ ਦੇਖੋ।
ਨਹੀਂ, ਦਿਮਾਗ ਤੇ ਲੜਾਉਂਦਾ ਹੀ ਆ, ਕੋਈ ਨਹੀਂ।
ਜਿਵੇਂ ਇੱਕ ਆਹ ਦਰਖਤ ਆ,
ਹਾਂ
ਹਾਂ,
ਹਾਂ, ਇੱਕ ਆਹ ਦਰਖਤ ਹੈ,
ਇੱਕ ਆਹ ਦਰਖਤ ਆ।
ਹਾਂ, ਇੱਥੇ ਕੱਢਣਾ ਸੌਖਾ, ਉਹ ਮੈਂ ਨਿਕਲ।
ਆਹ ਦਰਖਤ ਹੈ, ਇਹਨਾਂ ਦੇ ਤੋਤੇ ਬੈਠੇ ਆ, ਜਾਂ ਦਸ ਬੈਠੇ ਆ, ਇੱਧਰ ਪੰਦਰਾਂ ਬੈਠੇ ਆ।
ਕਿੰਨੇ ਬੈਠੇ ਆ?
ਹੂੰ
ਹੁਣ ਕੱਢ ਲੋ।
ਇੱਧਰੋਂ ਜੇ ਇੱਧਰ ਇੱਕ ਪਾਉਣੇ ਆ ਤਾਂ ਉਹਦੇ ਬਰਾਬਰ ਹੋ ਜਾਂਦੇ ਆ।
ਹੂੰ
ਜੇ ਇਹਨਾਂ ਚੋਂ ਇੱਕ ਇੱਧਰ ਚਲਾ ਜਾਂਦਾ ਦੁੱਗਣੇ ਹੋ ਜਾਂਦੇ ਆ। ਇਹ
ਅੱਛਾ, ਕਰ ਲੈਂਦੇ।
ਉਹ ਦਰਖਤ ਦੇਖੋ, ਉਹ ਦਰਖਤ ਤੇ ਬੈਠਾ ਤੋਤੇ ਤਾਂ, ਇਧਰ ਆਹ ਦਰਖਤ ਆ।
ਆਹ ਦਾ ਦਰਖਤ ਹੀ, ਆਹ ਦੇ ਦਰਖਤ ਹੀ ਹੋ ਗਏ।
ਉਹ ਤੋਤੇ ਕਹਿੰਦੇ ਜੇ ਤੁਹਾਡੇ ਚੋਂ ਇੱਕ ਜਾਣਾ ਸਾਡੇ ਕੋਲੇ ਆ ਜੇ ਅਸੀਂ ਬਰਾਬਰ ਹੋ ਜਾਂਗੇ।
ਤਾਂ ਬਰਾਬਰ ਹੋਣਗੇ। ਇੱਧਰੋਂ ਜੇ ਇੱਧਰ ਇੱਕ ਤੋਤਾ ਜਾ ਵੜਿਆ ਤਾਂ ਦੋ।
ਦੂ ਉਹ ਬਰਾਬਰ ਹੋਣਗੇ, ਇੱਕ ਦੁੱਗਣੇ ਹੋਣਗੇ। ਉਹ ਕਿੰਨੇ ਤੋਤੇ ਤੇ ਉਹ ਕਿੰਨੇ ਤੋਤੇ?
ਬਿੱਲੂ ਵਾਂਗੂ ਪਹਿਲਾਂ ਹੀ ਪੂਰੇ ਕਰਕੇ ਦੱਸ ਦਿਓ।
ਆਹੋ, ਬਿੱਲੂ ਨੇ ਆਨਸਰ ਹੀ ਪਹਿਲਾਂ ਕੱਢਤਾ, ਕਹਿੰਦਾ ਆਨਸਰ, ਕਹਿੰਦਾ ਆਹ ਚੀਜ਼ਾਂ ਇਹ ਆ। ਹੈ ਚਾਚਾ
ਨਹੀਂ, ਇਰਫਾਨ ਵੀ ਤਾਂ ਹੀ ਚੱਲਿਆ ਇਹ।
ਨਹੀਂ ਨਹੀਂ ਨਹੀਂ, ਮੈਂ ਉਹ ਤਾਂ ਪਤਾ ਹੀ ਨਹੀਂ,
ਹੈ
ਕਿਵੇਂ?
ਤੈਨੂੰ ਰੋਕਿਆ ਵੀ ਨਾ ਇੱਕੋ ਨਾ ਦੱਸੀ।
ਇੱਧਰ ਜੇ ਇੱਧਰੋਂ ਇੱਕ ਤੋਤਾ ਇੱਧਰ ਆ ਜੂ ਤਾਂ ਉਹ ਬਰਾਬਰ ਹੋ ਜਾਣਗੇ।
ਹਾਂ, ਇੱਧਰ, ਹਾਂ ਆ ਬਰਾਬਰ,
ਜੇ
ਆ
ਬਰਾਬਰ ਚੱਲ ਆ ਬਰਾਬਰ, ਇਹ ਦੁੱਗਣੇ ਹੋ ਜਾਣ
ਇੱਧਰੋਂ ਇੱਧਰ ਜਾ ਵੜੂ ਦੁੱਗਣੇ।
ਇਹ ਦੁੱਗਣੇ ਹੋ ਜਾਣਗੇ।
ਵੀ ਉਹ ਤੋਂ ਕਿੰਨੇ
ਐ ਤੇ ਕਿੰਨੇ ਤੋਤੇ ਬੈਠੇ ਆ, ਇਹ ਤੇ ਕਿੰਨੇ ਬੈਠੇ ਆ? ਆਹ ਦੋ ਦਰਖਤ ਆ, ਇੱਕ ਤੇ ਤੋਤੇ ਬੈਠੇ ਆ, ਦੂਜੇ ਤੇ ਬੈਠੇ ਆ। ਉਹ ਕਹਿੰਦੇ ਜੇ ਸਾਡੇ ਚੋਂ ਇੱਕ ਜਣਾ ਆ ਜਾਓ ਤਾਂ ਅਸੀਂ ਤੁਹਾਡੇ ਬਰਾਬਰ ਆ ਜਾਂਗੇ। ਉਹ ਕਹਿੰਦੇ ਦੁੱਗਣੇ ਹੋ ਜਾਂਗੇ। ਦੱਸੋ ਕਿਹੜੇ ਕਿ ਉਹ ਤੇ ਕਿੰਨੇ ਤੋਤੇ ਤੇ ਉਹ ਤੇ ਕਿੰਨੇ ਤੋਤੇ? ਅੱਜ ਤਾਂ ਪੁੱਤ ਕਸੂਤੇ ਫਸ ਗਏ, ਕਸੂਤੇ।
ਦੋ ਤੇ ਤਿੰਨ,
ਉਹਦਾ ਵਾਲੇ ਦੱਸ, ਆਏ ਨਾ ਵੀ, ਆਏ ਨਾ ਵੀ ਦੱਸ, ਆਏ ਨਾ
ਨਾ ਬਈ ਨਾ, ਚੀਟਿੰਗ ਕਰਦਾ।
ਦੋ ਤੇ ਤਿੰਨ, ਦੋ ਤੇ ਤਿੰਨ।
ਹੈ ਜੋੜ ਕੇ
ਹਾਂ,
ਦੋ ਤਿੰਨ ਕਿਵੇਂ ਬਣਾ ਬਣਾ ਇਧਰ ਦੋ ਬਾ।
ਦਿਖਾ, ਜੋੜ ਕੇ ਦਿਖਾ ਵੀ ਇੱਧਰ ਦੋ, ਇੱਕ ਮਿੰਟ ਇੱਕ ਮਿੰਟ, ਇੱਧਰ ਦੋ ਹੋ ਗਏ।
ਜੇ ਇੱਧਰ ਦੋ ਹੋ ਗਏ, ਇੱਧਰ ਤਿੰਨ, ਜੇ
ਹਾਂ ਹਾਂ
ਹਾਂ, ਤੇ ਜੇ
ਇੱਕ ਇੱਧਰ ਜਾ ਵੜਿਆ ਆ ਚਾਰ ਹੋ ਜਾਣਗੇ।
ਹਾਂ,
ਇੱਧਰ ਦੋ
ਚਾਰ, ਹਾਂ,
ਇਧਰੋਂ ਇੱਕ ਰਹਿ ਜੂ।
ਇੱਧਰ ਜਾ ਵੜਿਆ।
ਇਹ ਜੇ ਇੱਧਰ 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 ਤਿੰਨ ਆ ਨਾ, ਪਹਿਲਾਂ ਦੋ ਸੀ,
ਨਹੀਂ ਨਹੀਂ, ਪਹਿਲਾਂ ਤਾਂ ਦੋ ਹੀ ਸੀਗੇ।
ਹਾਂ, ਇਧਰ ਆ ਫਿਰ ਇੱਕ ਰਹਿ ਗਿਆ,
ਇੱਕ ਇੱਕ ਰਹਿ ਗਿਆ ਇੱਧਰ ਤਾਂ,
ਇੱਧਰ ਫਿਰ
ਇਧਰ ਚਾਰ ਹੋ ਗਏ।
ਇਹਦੇ ਚੌਗਣਾ ਹੋ ਗਿਆ ਉਹ ਤਾਂ।
ਇੱਕ ਹੀ ਰਹਿ ਗਿਆ ਇੱਧਰ। ਹਾਂ, ਇੱਧਰ ਤਾਂ ਘਟ ਗਿਆ, ਇੱਧਰ ਉਹ ਤਾਂ ਟੈਕੀ ਰਹਿ ਗਿਆ, ਇੱਧਰੋਂ ਘਟ ਗਿਆ।
ਉਧਰ ਇੱਕ ਰਹਿ ਗਿਆ ਨਾ।
ਇੱਧਰੋਂ ਘਟਾਏਗਾ ਤਾਂ ਫੇਰ ਨਹੀਂ ਆਉਣਾ ਇੱਧਰ। ਠੀਕ ਹੈ, ਠੀਕ ਹੈ। ਨਹੀਂ ਨਹੀਂ ਕੋਈ ਨਹੀਂ, ਉਹਨੇ ਸ਼ੁਰੂਆਤ ਸ਼ੁਰੂਆਤ ਤਾਂ ਕੀਤੀ ਉਹਨੇ, ਕੋਈ ਗੱਲ ਨਹੀਂ, ਸ਼ੁਰੂਆਤ ਤਾਂ ਕੀਤੀ।
ਉਧਰੋਂ ਦੇਖ, ਹਾਂ ਜੇ ਉਧਰੋਂ ਉਧਰੋਂ ਉਧਰ ਆਊਗਾ ਨਾ ਵੀ ਬਰਾਬਰ, ਇੱਕ ਪਾਸੇ ਬਰਾਬਰ ਹੋਣੇ ਚਾਹੀਦੇ ਆ ਤੇ ਇੱਕ ਪਾਸੇ ਦੁੱਗਣੇ ਹੋਣੇ ਚਾਹੀਦੇ ਆ।
ਆ ਗਿਆ, ਆ ਗਿਆ ਦਿਮਾਗ 'ਚ ਆ ਗਿਆ, ਥੋੜ੍ਹਾ ਜਿਹਾ ਆਇਆ ਸੀ ਤੇਰੇ, ਉੱਠਿਆ ਤਾਂ ਸੀ।
ਸੁੰਡੀ ਬੜੀ ਆ ਇਹਦਾ, ਉਵੇਂ ਨਹੀਂ।
ਪਾ ਦਿਆਂ ਮੈਂ
ਨਹੀਂ ਨਹੀਂ ਨਹੀਂ,
ਨਹੀਂ ਹੋਈ।
ਤੂੰ ਲਾ ਲਾ ਦੇਖ, ਇਹ ਤੇ ਪੰਜ ਕਰ ਲੈ, ਤੇ ਛੇ ਕਰ ਲਾ, ਉਹ ਤੇ ਤਿੰਨ ਕਰ ਲੈ, ਤੇ ਚਾਰ ਕਰ ਲਾ, ਲਾ ਕੇ ਤਾਂ ਦੇਖੋ।
ਤੇ ਪੰਜ ਕਰ ਲਾ ਤੇ ਸੱਤ ਕਰ ਲਾ, ਐ ਕਰ।
ਉਹ ਤੇ ਅੱਠ ਕਰ ਲਾ, ਉਹ ਤੇ ਦਸ ਕਰ ਲਾ।
ਵੈਸੇ ਸੱਤ ਕਰ ਲੈ, ਇੱਕ ਵੈਸੇ ਸੋਲਾਂ ਕਰ ਲਾ।
ਇੱਕ ਇੱਧਰ ਆ ਗਿਆ ਤੇ ਛੇ ਹੋ ਜਾਣਗੇ।
ਇੱਧਰ ਕਿੰਨੇ ਰਹਿ ਜਾਣਗੇ?
ਗਿੜਕਾਂ ਲਿਆ ਕਰਾ ਤਾਂ
ਹੋ ਗਿਆ।
ਹੈ ਹੋ ਗਿਆ, ਹੋ ਗਿਆ। ਕਿੰਨੇ ਕਿੰਨੇ ਹੋਏ?
ਆ ਇੱਧਰ ਸੱਤ ਹੋ ਗਿਆ ਤੇ ਇੱਧਰ ਪੰਜ।
ਹਾਂ ਹਾਂ ਹਾਂ, ਠੀਕ ਹੈ।
ਹਾਂ, ਜੇ ਇੱਕ ਇੱਧਰ ਜਾ ਵੜਿਆ ਆਹ ਅੱਠ ਹੋ ਜਾਣਗੇ, ਆਹ ਚਾਰ ਰਹਿ ਗਏ।
ਹੋ ਗਿਆ
ਜੇ ਆਹ ਸੱਤ ਸੀਗੇ
ਹਾਂ, ਇਹ ਸੱਤ ਸੀ ਫਰਜ਼ ਕਰ ਲਾ।
ਤੇ ਇੱਕ ਇੱਧਰ ਜਾ ਵੜਿਆ, ਆਹ ਕਿੰਨੇ ਸੀਗੇ?
ਹਾਂ, ਇਹ ਪੰਜ ਸੀਗੇ।
ਪੰਜ, ਇਹ ਛੇ ਹੋ ਜਾਣਗੇ।
ਹਾਂ, ਛੇ ਛੇ ਬਰਾਬਰ ਹੋ ਗਏ।
ਹਾਂ,
ਇਸ ਬਰਾਬਰ।
ਉਹ ਬੱਲੇ।
ਹੁਣ ਤਾਂ ਮੈਂ ਹੋਰ ਦੱਸਦਾ, ਆਈਂ ਦਰਖਤ ਹੈ, ਇੱਕ ਹੀ ਤੋਤੇ ਬੈਠੇ ਆ।
ਹਾਂ,
ਆ ਕਹਿੰਦਾ ਜੇ ਇੱਧਰ ਆ ਜੇ ਇੱਕ,
ਕਿਵੇਂ ਕਿਵੇਂ ਦੁਬਾਰਾ?
ਜਿਵੇਂ ਅੱਗੇ ਸਵਾਲ ਪਾਇਆ।
ਹਾਂ, ਆਹ ਦੋ ਦਰਖਤ ਆ।
ਹਾਂ, ਵੀ ਇੱਧਰਲਾ ਕਹਿੰਦਾ ਸਾਡੇ ਚ ਇੱਕ ਆ ਜੇ ਤੋਤਾ ਇੱਧਰ ਤਾਂ ਬਰਾਬਰ ਹੋ ਜਾਂਗੇ।
ਹਾਂ। ਹੂੰ ਹੂੰ
ਇੱਧਰਲਾ ਦੂਜਾ ਕਹਿੰਦਾ ਤੁਹਾਡੇ ਸਾਡੇ ਕਹਿੰਦੇ ਤੁਹਾਡੇ ਤਿੱਗਣੇ ਹੋ ਜਾਂਗੇ।
ਤਿੱਗਣੇ ਤਿੱਗਣੇ ਵੀ ਹੋਣੇ ਆ, ਅੱਗੇ ਤਾਂ ਬਰਾਬਰ ਹੁੰਦੇ, ਹੁਣ ਤਿੱਗਣੇ ਹੋਣੇ ਆ। ਹੁਣ ਦੱਸੋ, ਹੱਸਣ ਲੱਗੇ ਉਹ ਤਿੱਗਣੇ
ਤਿੱਗਣੇ ਜੇ ਜਾ ਕੇ
ਨਹੀਂ ਬਈ, ਉਹਨਾਂ ਹੁਣ ਉਹਨਾਂ ਦੇ ਕੱਲਿਆਂ ਦੇ ਨਾ ਰੱਖੋ, ਹੁਣ ਤੁਹਾਡਾ ਵੀ ਦਿਮਾਗ ਲੜਾਓ।
ਦਿਨਾਂ ਨੂੰ। ਲੜਾਓ ਬਈ,
ਹਾਂ, ਦਿਮਾਗ ਲੜਾਓ ਹੁਣ ਆਪਾਂ ਵੀ।
ਮੇਥੋਂ ਤਾਂ ਕੈਮਰਾ ਹੀ ਲੜੂ ਕੱਲਾ, ਮੇਥੋਂ ਨਹੀਂ ਲੜਦਾ।
ਮੈਨੂੰ ਕੱਢੂ ਇਹ ਸਵਾਲ
ਆ ਜਾ ਵੀ, ਆ ਜਾ ਚਾਚਾ, ਤੂੰ ਆ ਜਾ, ਤੂੰ ਵੀ ਆ।
ਗੜਕਾਂ ਵਾਲਾ।
ਗਿੜਕਾਂ ਵਾਲਾ।
ਦੱਸੋ ਭਰਾ ਜੀ, ਜਿਹੜੇ ਬੰਦੇ ਦੇਖਦੇ ਆਨਸਰ ਤੁਸੀਂ ਦਿਓ ਭਰਾ, ਕਮੈਂਟ ਕਰ ਦਿਓ ਕਿੰਨਾ ਆਨਸਰ ਆਊਗਾ। ਇਹ ਅਸੀਂ ਪੈਂਡਿੰਗ ਛੱਡਦੇ ਆ।
ਹਾਂ ਹਾਂ, ਪੈਂਡਿੰਗ ਦੱਸ।
ਉਹਦੇ ਤਾਂ ਜ਼ੀਰੋ ਰਹਿ ਗਏ ਫਿਰ।
ਉਹ ਆ ਪਿਆ, ਉਹ ਦਰਖਤ ਆ, ਉਹ ਦਰਖਤ ਆ, ਇੱਕ ਆਹ ਦਰਖਤ ਆ।
ਨਹੀਂ ਨਹੀਂ, ਚੁੱਪ ਚੁੱਪ ਚੁੱਪ। ਹਾਂ, ਪੈਂਡ ਪੈਂਡਿੰਗ ਦੱਸ।
ਉਹ ਉਧਰਲੇ ਕਹਿੰਦੇ ਵੀ ਜੇ ਉੱਡ ਕੇ ਆਈਏ ਤਾਂ ਅਸੀਂ ਤੁਹਾਡੇ ਬਰਾਬਰ ਹੋ ਜਾਂਗੇ। ਉਹ ਉਧਰਲਾ
ਨਹੀਂ, ਇੱਧਰਲੇ ਕਹਿੰਦੇ ਵੀ, ਇੱਧਰਲੇ ਕਹਿੰਦੇ ਵੀ ਜੇ ਸਾਡੇ 'ਚ ਇਹ ਇੱਧਰ ਆ ਜਾਓ ਤਾਂ ਅਸੀਂ
ਇੱਕ ਚੱਲ,
ਹਾਂ ਹਾਂ ਬਰਾਬਰ ਹੋ ਜਾਣਗੇ।
ਤੁਹਾਡੇ ਬਰਾਬਰ ਹੋ ਜਾਂਗੇ ਨਾ, ਆਈ ਹੈ ਨਾ। ਹਾਂ, ਇੱਧਰਲੇ ਕਹਿੰਦੇ ਜੇ ਇੱਧਰ ਸਾਡੇ ਇੱਕ ਤੋਤਾ ਆ ਜਾ, ਅਸੀਂ ਤਿੱਗਣੇ ਹੋ ਜਾਂਗੇ।
ਹਾਂ, ਤੇ ਅਸੀਂ ਤੁਹਾਡੇ ਤੋਂ ਤਿੱਗਣੇ ਹੋ ਜਾਂਗੇ।
ਵੀ ਉਹ ਤੇ ਕਿੰਨੇ ਆ?
ਆਨਸਰ ਦੱਸਿਓ ਭਰਾ, ਇੱਕ ਪਾਸੋਂ ਇੱਕ ਪਾਸੋਂ ਇੱਕ
ਇੱਕ ਤੇ ਤਿੰਨ, ਇੱਕ ਤੇ ਤਿੰਨ।
ਇੱਕ ਤੇ ਤਿੰਨ ਕਿਵੇਂ ਹੋ ਗਏ ਯਾਰ?
ਦੱਸਿਓ ਨਾ, ਦੱਸੋ। ਖੜ ਜਾ, ਖੜ ਜਾ, ਇੱਕ ਮਿੰਟ, ਦੱਸਿਓ ਨਾ,
ਇੱਧਰ ਦੇਖੋ, ਇੱਕ
ਦੱਸਣਾ ਨਹੀਂ ਭਰਾ ਜੀ, ਤੁਸੀਂ ਆਨਸਰ
ਦੱਸਿਓ ਨਾ, ਦੱਸਿਓ ਨਾ।
ਤੇ ਤਿੰਨ।
ਸਾਨੂੰ ਕਮੈਂਟਾਂ 'ਚ ਦਿਓ।
ਹਾਂ, ਉਹ ਕੱਲ ਨੂੰ
ਆ ਜੇ ਇੱਧਰ ਜਾਊਗਾ,
ਧੰਨਵਾਦ ਆ ਭਰਾ ਜੀ, ਕੱਲ ਨੂੰ ਤੁਹਾਨੂੰ ਦੱਸਾਂਗੇ।
ਦੱਸਾਂਗੇ ਅਸੀਂ।
ਆ ਜੇ ਇੱਧਰ ਜਾਊ ਇੱਕ, ਦੋ ਦੋ ਹੋ ਜਾਣਗੇ।
ਖੜ ਜਾ ਹੁਣ, ਇੱਕ ਮਿੰਟ ਕੱਟ ਦੇ ਹੁਣ।
ਇੱਕ ਮਿੰਟ ਕੱਟ ਲੈਣ ਦੇ।
ਜੇ ਇੱਧਰ ਆ ਗਿਆ ਫਿਰ ਇੱਧਰੋਂ ਖਤਮ ਹੋ ਜੂ।
ਦੋ ਚਾਰ ਹੋ ਜਾਣਗੇ।